ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ, ਜੀ। ਲਾਉਂਦੇ ਆ ਨਾ, ਹਾਂਜੀ। ਉਦੋਂ ਇਹਨਾਂ ਦਾ ਸੈਟਲਾਈਟ ਕਿੱਡਾ ਘੁੰਮਦਾ ਵੀ ਦਿੱਲੀ ਧੂੰਆਂ ਚਲ ਗਿਆ। ਹਾਂ। ਚਲ ਗਿਆ ਨਾ। ਹੁਣ ਵੇਖੋ ਹੜ੍ਹ ਆਏ ਹੋਣ ਕਿ ਸੋਚੀ ਸਮਝੀ ਸਾਜ਼ਿਸ਼ ਹੋਈ ਆ, ਕਿਉਂਕਿ 35-35, 40-40 ਫੁੱਟ ਦਰਿਆ 'ਚ ਪਾਣੀ ਜਿਹੜਾ ਇੱਕਦਮ ਆ ਗਿਆ, ਉਹ ਕਿੱਥੋਂ ਆ ਗਿਆ? ਦਰਿਆ ਤੇ ਖਾਲੀ ਸੀ, ਪਾਣੀ ਥੋੜ੍ਹਾ ਥੋੜ੍ਹਾ ਛੱਡੀ।
ਅੱਛਾ, ਪਲਾਨ ਹੈ।
ਇਹ ਇੱਕ ਪਲਾਨ ਆ ਵੀ ਪੰਜਾਬ ਇੱਕ ਅੜਦਾ ਸਰਕਾਰ ਅਗਾੜੀ ਤੇ ਇਹਨੂੰ ਨੱਪਣ ਵਾਸਤੇ ਰੋੜ੍ਹ ਹੀ ਦਿੱਤਾ, ਖਤਮ ਕਰਤਾ। ਹਾਂ।
ਧਾਰਮਿਕ ਸੰਸਥਾਵਾਂ ਨੇ, ਤੁਸੀਂ ਜਾ ਕੇ ਦੇਖ ਸਕਦੇ ਜੇ ਘੋਨੇ ਵਾਲੇ, ਉੱਥੇ ਧੁੱਸੀ ਦਾ ਕੰਮ ਕਾਰ ਸੇਵਾ ਵਾਲੇ ਕਰਵਾ ਰਹੇ ਨੇ। ਸਰਕਾਰ ਨੇ ਕਿਹਾ ਕਿ ਸਾਡੇ ਕੋਲ ਇਹ ਨਹੀਂ ਬਚ ਸਕਦੀ, ਪਰ ਕਾਰ ਸੇਵਾ ਵਾਲੇ ਬਣਾ ਰਹੇ ਨੇ। ਇਹਨਾਂ ਦੇ ਵੱਸ ਦੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਬਸ ਹੁਣ ਬਸ ਲੀਪਾ ਪੋਚੀ ਕਰਨਗੇ।
VOP TV Punjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਪਿਛਲੇ ਲਗਭਗ 1 ਮਹੀਨੇ ਤੋਂ ਪੰਜਾਬ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕਿਆ। ਜੇ ਗੱਲ ਕਰੀਏ ਤਾਂ ਇਸ ਦੇ ਵਿੱਚ 46 ਦੇ ਕਰੀਬ ਮੌਤਾਂ ਹੋ ਚੁੱਕੀਆਂ ਤੇ 1,00,75 ਹੈਕਟੇਅਰ ਜਿਹੜੀ ਜ਼ਮੀਨ ਹੈ ਤਬਾਹ ਹੋ ਚੁੱਕੀ ਹੈ। ਕਿਸਾਨ ਦਾ ਕੀ ਹੋਏਗਾ, ਕਿਸਾਨ ਅੱਗੋਂ ਕਿਸ ਤਰ੍ਹਾਂ ਸਰਵਾਈਵ ਕਰੇਗਾ, ਇਸ ਲਈ ਗੱਲਬਾਤ ਕਰ ਲੈਂਦੇ ਹਾਂ। ਰਾਜਵੀਰ ਸਿੰਘ ਕਿਸਾਨ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਗੱਲਬਾਤ ਕਰਦੇ ਹਾਂ। ਭਾਜੀ, ਸਭ ਤੋਂ ਪਹਿਲਾਂ ਦੱਸੋ ਜੋ ਅੱਜ ਪੋਜੀਸ਼ਨ ਆ ਉਹ ਕੀ ਚੱਲ ਰਹੀ ਹੈ?
ਸਭ ਤੋਂ ਪਹਿਲਾਂ ਤੇ ਆਪ ਜੀ ਦਾ, ਪਰਮਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜ਼ੀਰੋ ਲੈਵਲ ਤੇ ਆਏ ਜੇ। ਸਰ, ਪੋਜੀਸ਼ਨ ਬਹੁਤ ਜ਼ਿਆਦਾ ਗੰਭੀਰ ਆ। ਪੋਜੀਸ਼ਨ ਇਸ ਤਰ੍ਹਾਂ ਵਾ ਵੀ ਇੱਕ ਤੇ ਹਲੇ ਚੱਲਦਾ ਪਿਆ ਵਾ, ਬਹੁਤ ਜ਼ਿਆਦਾ ਲੰਗਰ ਪਾਣੀ, ਸੇਵਾ ਪਾਣੀ ਬਹੁਤ ਚੱਲਣ ਡਈ ਆ। ਜਿਸ ਦਿਨ ਅੱਜ ਤੋਂ 10 ਦਿਨ ਬਾਅਦ ਆ ਥੋੜ੍ਹੀ ਸ਼ਾਂਤ ਹੋ ਜਾਣਾ ਨਾ, ਤੇ ਜਦੋਂ ਲੋਕਾਂ ਨੇ ਮੁੜ ਵਸੇਬਾ ਕਰਨਾ ਵਾ, ਤੇ ਉਹ ਜਿਹੜੀਆਂ ਬਹੁਤ ਦੁੱਖ ਦੀਆਂ ਘੜੀਆਂ ਹੋਣੀਆਂ। ਜਿਸ ਤਰ੍ਹਾਂ ਕਿ ਸਾਡੇ ਘਰੇ ਕਿਸੇ ਦੇ ਮਰਗ ਹੋਈ ਹੁੰਦੀ ਆ ਤੇ ਜਿੰਨਾ ਤੱਕ ਅਸੀਂ ਫੁੱਲ ਤਾਰਦੇ ਆ ਨਾ, ਓਨਾ ਤੱਕ ਸਾਡੇ ਘਰੇ ਆਵਾਜਾਈ ਹੁੰਦੀ ਆ। ਜਦੋਂ ਉਸ ਤੋਂ ਬਾਅਦ ਸਾਨੂੰ ਨਾ ਮਹਿਸੂਸ ਹੁੰਦਾ ਵੀ ਸਾਡੇ ਘਰੇ ਨਾ ਕੋਈ, ਅਸੀਂ ਇਕੱਲੇ ਰਹਿ ਗਏ ਆ। ਇਹੀ ਕੰਮ ਇਸ ਇਲਾਕੇ ਨਾਲ ਹੋਣਾ ਵਾ। ਹਲੇ ਆਵਾਜਾਈ ਆ, ਰਸਦ ਆਉਣ ਡਈ ਆ, ਬਹੁਤ ਜ਼ਿਆਦਾ ਮੇਲ ਮਿਲਾਪ ਆ। ਇਹ ਦੁੱਖ ਦੀਆਂ ਘੜੀਆਂ ਉਦੋਂ ਸ਼ੁਰੂ ਹੋਣੀਆਂ ਜਦੋਂ ਜ਼ਿਮੀਂਦਾਰਾਂ ਨੇ ਆਪਣੇ ਖੇਤਾਂ ਨੂੰ ਜਾਣਾ ਵਾ।
ਜੀ, ਬਿਲਕੁਲ।
ਖੇਤਾਂ ਦੇ ਵਿੱਚ ਰੇਤ ਚੜ੍ਹ ਚੁੱਕੀ ਆ, ਜੀ। ਰੁੱਖ ਡਿੱਗੇ ਹੋਏ ਨੇ, ਬੋਰ ਖਤਮ ਹੋ ਗਏ ਨੇ, ਮੋਟਰਾਂ ਖਤਮ ਹੋ ਗਈਆਂ, ਟਰਾਂਸਫਾਰਮ ਡਿੱਗ ਪਏ ਨੇ, ਜ਼ਮੀਨਾਂ ਲੱਭਣੀਆਂ ਨਹੀਂ ਗੀਆਂ ਕਿਉਂਕਿ ਰੇਤਾ ਭਰ ਚੁੱਕੀ ਆ। ਜ਼ਮੀਨ ਲੱਭਣ ਵਾਸਤੇ ਫਿਰ ਦੁਬਾਰਾ ਨਿਸ਼ਾਨਦੇਹੀ ਕਰਾਉਣੀ ਪੈਣੀ ਆ, ਉਹਦੇ ਪੈਸੇ ਵੱਖਰੇ ਲੱਗਣੇ ਨੇ।
ਅੱਛਾ, ਉਹਦੇ ਪੈਸੇ ਲੱਗਣਗੇ? ਪਰ ਸਰਕਾਰ ਨਹੀਂ ਕਰੇਗੀ ਫਿਰ?
ਸਰਕਾਰ
ਮੁਆਵਜ਼ਾ ਇਹਦੇ ਵਿੱਚ, ਚਲੋ ਇਹ ਤਾਂ ਮੰਨ ਸਕਦੇ ਨੇ, ਇਹ ਹੋਣਾ ਚਾਹੀਦਾ।
ਮੁਆਵਜ਼ਾ ਤੇ ਮਿਲਣਾ ਹੀ ਨਹੀਂ ਸਰ, ਮੁਆਵਜ਼ਾ ਕਿੱਥੋਂ ਮਿਲਣਾ? ਤੁਸੀਂ ਕਿਉਂ ਸਾਡੇ ਮੂੰਹੋਂ ਸੱਚੀਆਂ ਗੱਲਾਂ ਕਰਾਉਂਦੇ ਜੀ?
ਅੱਛਾ, ਮੁਆਵਜ਼ਾ ਨਹੀਂ ਮਿਲਣਾ?
ਮੁਆਵਜ਼ਾ ਨਹੀਂ ਮਿਲਣਾ।
ਕਿਹੜੇ ਚੈੱਕ ਮਿਲਦੇ ਨੇ?
ਜੇ ਸਰ ਮੁਆਵਜ਼ਾ ਮਿਲਦਾ ਤੇ ਕਿਸਾਨ ਤੇ ਠਾਠਾਂ ਮਾਰੇ, ਉਹਨੂੰ ਤੇ ਕੋਈ ਟੈਨਸ਼ਨ ਹੀ ਨਾ ਹੋਵੇ। ਮੁਆਵਜ਼ਾ ਕਿੱਥੋਂ ਮਿਲੇਗਾ? ਦੁੱਖ ਦੀ ਗੱਲ ਵੇਖੋ ਇਹ ਆ, ਇਸ ਇਲਾਕੇ ਦੇ ਵਿੱਚ ਜਦੋਂ ਤੁਸੀਂ ਮਾਈਕ ਅਗਾੜੀ ਕਰਦੇ, ਸਾਨੂੰ ਨਾ ਸੱਚ ਬੋਲਣਾ ਪੈਂਦਾ ਵਾ। ਅਸੀਂ ਕਿਸੇ ਪਾਰਟੀ ਨਾਲ ਬਿਲੋਂਗ ਨਹੀਂ ਹੈਗੇ, ਨਾ ਸਾਨੂੰ ਕੋਈ ਜਾਣੀ ਕਿ ਤੁਹਾਡੇ ਮੀਡੀਆ ਰਾਹੀਂ ਕੋਈ ਮਸ਼ਹੂਰ ਹੋਣ ਦਾ ਚਾਅ ਵਾ। ਇਹ ਦੁੱਖ ਦੀਆਂ ਘੜੀਆਂ ਨੇ।
ਜੀ, ਬਿਲਕੁਲ।
ਵੇਖੋ, ਜ਼ਿਮੀਂਦਾਰ ਨੇ ਜਦੋਂ ਝੋਨਾ ਲਗਾਇਆ, ਠੇਕਾ 50-50 ਕਿੱਲੇ ਜ਼ਮੀਨਾਂ ਠੇਕੇ ਤੇ ਲਈਆਂ, ਠੇਕਾ ਦੇ ਦਿੱਤਾ ਵਾ।
ਜੀ।
ਹਾਂਜੀ, ਠੇਕਾ ਦੇ ਦਿੱਤਾ, ਉਹਦੇ ਉੱਤੇ ਖਰਚਾ ਵੀ ਆ ਗਿਆ 5-5, 7-7 ਲੱਖ ਰੁਪਈਆ।
ਇੱਕ ਤੋਂ ਠੇਕਾ ਗਿਆ, ਫਸਲ ਗਈ।
ਅੱਛਾ, ਇੱਕ ਮੈਨੂੰ ਥੋੜਾ ਸਵਾਲ ਕਲੀਅਰ ਕਰ ਦਿਓ, ਕਿਉਂਕਿ ਹੋ ਸਕਦਾ ਕੁਝ ਕਿਸਾਨੀ ਬਾਰੇ ਨਹੀਂ ਜਾਣਦੇ, ਕਿਉਂਕਿ ਆਮ ਲੋਕਾਂ ਤੱਕ ਵੀਡੀਓ ਵੀ ਜਾਣੀ ਹੈ। ਜਦੋਂ ਠੇਕਾ ਲੈਂਦੇ, ਪੈਸੇ ਕਿੱਦਾਂ ਬਾਅਦ ਚ ਜਾਂਦੇ ਫਸਲ ਦੇ ਮਿਲਣ ਤੋਂ?
ਨਹੀਂ ਨਹੀਂ ਸਰ, ਜਿਸ ਤਰ੍ਹਾਂ ਨਾ ਕਈਆਂ ਏਰੀਏ 'ਚ ਹੁੰਦਾ ਵਾ ਵੀ ਸਾਰੇ ਪੈਸੇ ਇਕੱਠੇ ਲੈ ਲੈਂਦੇ ਨੇ।
ਐਡਵਾਂਸ?
ਐਡਵਾਂਸ।
ਅੱਛਾ, ਮਤਲਬ ਜੇ 50 ਕਿੱਲੇ ਤੇ 25 ਲੱਖ ਰੁਪਏ ਐਡਵਾਂਸ ਚਲਾ ਗਿਆ।
ਐਡਵਾਂਸ ਚਲੇ ਗਿਆ ਤੇ 7 ਲੱਖ ਰੁਪਈਆ ਉਹਦੇ ਉੱਤੇ ਘੱਟ ਤੋਂ ਘੱਟ ਖਰਚਾ ਆ ਗਿਆ ਜੱਟ ਦੀ।
32 ਲੱਖ।
ਹਾਂ, ਜ਼ਿਮੀਂਦਾਰ ਦੀ ਵਾਈਫ ਦਾ ਤੇ ਮਦਰ ਦਾ ਮਿਹਨਤ ਕੱਢ ਕੇ ਉਹਦੇ ਉੱਤੇ 7 ਲੱਖ ਰੁਪਈਆ ਉਹਦਾ ਆਪਦੀ ਮਿਹਨਤ ਕੱਢ ਕੇ, ਕਿਉਂਕਿ ਰੋਟੀ ਪਾਣੀ ਪੱਕਣਾ ਸਾਰਾ ਬਹੁਤ ਦੁੱਖ ਦੀਆਂ ਗੱਲਾਂ ਹੁੰਦੀਆਂ ਨੇ। ਇਹ ਉਹਨਾਂ ਦੇ ਘਰ ਜਾ ਕੇ ਪਤਾ ਲੱਗਦਾ, ਉਹਨਾਂ ਨਾਲ ਗੱਲ ਕਰੀਏ ਵੀ ਉਹਨਾਂ ਤੇ ਕੀ ਭਾਅ ਬੀਤਦੀ ਆ।
ਅੱਛਾ।
ਵੇਖੋ, ਹੁਣ ਫਸਲ ਰਹਿਣੀ ਨਹੀਂ ਗੀ। ਜਦੋਂ ਫਸਲ ਨਹੀਂ ਰਹਿਣੀ, ਜ਼ਿਮੀਂਦਾਰ ਆੜ੍ਹਤੀਏ ਕੋਲ ਜਾ ਨਹੀਂ ਸਕਦਾ। ਜੇ ਆੜ੍ਹਤੀਏ ਕੋਲ ਜਾਊਗਾ, ਇੱਕ ਤਾਂ ਉਹਨੂੰ ਵਿਆਜ ਪੈਣ ਡਿਆ ਵਾ, ਵਿਆਜੀ ਪੈਸੇ ਚੁੱਕੇ ਹੁੰਦੇ ਆ 2% ਦੇ ਹਿਸਾਬ ਨਾਲ।
ਜੀ
ਉਹ ਵਿਆਜ ਜਾਂ ਤੇ ਕੁਛ ਆੜ੍ਹਤੀਆ ਥੋੜੀ ਬਹੁਤੀ ਰਿਆਇਤ ਕਰੇ, ਜਾਂ ਜਿਹਦੇ ਕੋਲ ਪੈਲੀ ਠੇਕੇ ਤੇ ਲਈ ਆ, ਕੋਈ ਥੋੜੀ ਬਹੁਤੀ ਉਹ ਰਿਆਇਤ ਕਰੇ, ਭਈ ਤੇਰੀ ਫਸਲ ਮਾਰੀ ਗਈ ਆ, ਤੂੰ ਕੋ 5-10 ਹਜ਼ਾਰ ਰੁਪਈਆ ਘੱਟ ਕਰ ਲਾ।
ਜੀ,
ਇਹ ਹਮਦਰਦੀ ਵਾਲੀਆਂ ਗੱਲਾਂ ਨੇ।
ਪਰ ਕੋਈ ਕਰਦਾ ਹੈ ਇਦਾਂ?
ਮੇਰੇ ਖਿਆਲ 'ਚ 100 ਚ 2% ਆ।
ਅੱਛਾ, ਸਿਰਫ 2%।
2% ਆ। ਬਹੁਤ ਦੁੱਖ ਦੀ ਵਾਲੀ ਗੱਲ ਇਹ। ਮੈਂ ਤੇ ਵੇਖੋ ਇਹ ਗੱਲ ਸੱਚ ਕਹਿ ਰਿਹਾ ਤਾਂ ਤੁਸੀਂ ਆਪ ਜੀ ਦਾ ਪਹਿਲਾਂ ਬਹੁਤ ਧੰਨਵਾਦ ਆ, ਤੁਸੀਂ ਇਸ ਗਰਾਊਂਡ ਜ਼ੀਰੋ ਲੈਵਲ ਤੇ ਆਏ ਜੇ।
ਅੱਛਾ
ਇਹ ਗੱਲਾਂ ਨਹੀਂ ਕੋਈ ਕਰਦਾ, ਕਿਉਂਕਿ ਜਿਹੜੇ ਬੰਦੇ ਨੂੰ ਉਹਨਾਂ ਨੂੰ ਮਾਰ ਵੱਜਣੀ ਆ, 2-3 ਕਿੱਲੇ ਸਿਰਫ ਮਾਲਕੀ ਹੁੰਦੀ ਆ, ਉਹ ਮਿਹਨਤ ਵਾਸਤੇ ਉਹਦੇ ਬੱਚੇ, ਉਹਦੀ ਵਾਈਫ, ਉਹਦਾ ਪਰਿਵਾਰ, ਉਹਦਾ ਨੌਕਰ 50-50 ਕਿੱਲੇ ਠੇਕੇ ਤੇ ਪੈਲੀ ਲੈ ਲੈਂਦੇ, ਪਰਿਵਾਰ ਲੈ ਲੈਂਦਾ, ਸਾਰੇ ਜੀ ਮਿਹਨਤ ਕਰਦੇ ਨੇ।
ਜੀ, ਜੀ।
ਹੁਣ ਫਸਲ ਦਾ ਟਾਈਮ ਆ, ਮੂੰਹ ਆਉਣੀ ਆ। ਜਦੋਂ ਸਾਡੇ ਕੋਲ ਫਸਲ ਨਹੀਂ ਰਹੀ ਤੇ ਅਸੀਂ ਜਿਹੜੀ ਆਉਣ ਵਾਲੀ ਫਸਲ ਕਿਸ ਤਰ੍ਹਾਂ ਬੀਜਾਂਗੇ, ਤੁਸੀਂ ਦੱਸੋ? ਬਿਜਾਈ ਨਹੀਂ ਹੋ ਸਕਦੀ।
ਮਤਲਬ ਹੁਣ ਤੇ ਜੇ ਆਪਾਂ 50 ਕਿੱਲੇ ਕਿਸੇ ਕੋਲ ਜ਼ਮੀਨ ਹੈ, 32 ਲੱਖ ਖਰਚਾ ਆ ਗਿਆ ਜ਼ਮੀਨ ਦੇ, ਕਿੰਨੇ ਕੁ ਪੈਸੇ ਆਣੇ ਸੀਗੇ
ਨਹੀਂ, ਉਹ ਤੇ ਸਰ ਉਹ ਤੇ ਬਹੁਤ ਵੱਡਾ ਘਾਟਾ ਵਾ। ਫਿਰ ਜੇ ਕੋਈ ਗਵਰਨਮੈਂਟ ਵੱਲੋਂ ਆਇਆ, ਉਹ ਉਹਦੇ ਰਾਹੀਂ ਆਉਣਾ, ਉਹਦੇ ਖਾਤੇ 'ਚ ਆਉਣਾ ਵਾ ਜਿਹੜਾ ਜ਼ਮੀਨ ਦਾ ਮਾਲਕ ਆ।
ਜੀ?
ਫਿਰ ਮਾਲਕ ਠੇਕੇ ਵਾਲੇ ਨੂੰ ਦਵੇ ਨਾ ਦਵੇ, ਉਹ ਕੀ ਕਰਦਾ, ਉਹਦੀ ਇਮਾਨਦਾਰੀ ਉੱਥੇ ਪਰਖੀ ਜਾਣੀ ਆ ਵੀ ਉਹ ਕਿੰਨੇ ਪੈਸੇ ਦਿੰਦਾ, ਕੀ ਹੁੰਦਾ।
ਅੱਛਾ ਅੱਛਾ ਅੱਛਾ, ਇਹ ਵੀ ਬੜੀ ਵੱਡੀ ਮਾਰ ਹੈ ਤਾਂ ਬਿਲਕੁਲ, ਜੇ ਠੇਕੇ ਵਾਲੇ ਤਾਂ ਮਰ ਗਿਆ ਵਿਚਾਰਾ।
ਹਾਂਜੀ ਹਾਂਜੀ, ਮਾਰ ਆ, ਉਹ ਮਰ ਬਿਲਕੁਲ ਸੱਚੀ। ਮੈਂ ਤੁਹਾਨੂੰ ਦਿਲੋਂ ਇਹ ਗੱਲ ਕਹਿ ਰਿਹਾ ਵਾਂ। ਵੇਖੋ ਵੀ ਇਹ ਨਾ ਤੁਹਾਡੇ ਨਾਲ ਇੱਕ ਹਮਦਰਦੀ ਵਾਲੀ ਗੱਲ ਆ ਵੀ ਇਹ ਜਿਹੜਾ ਠੇਕੇ ਵਾਲਾ ਬੰਦਾ, ਉਹਨੂੰ ਬਹੁਤ ਵੱਡੀ ਮਾਰ ਵੱਜਣੀ ਆ।
ਅੱਛਾ ਚਲੋ, ਸਰਕਾਰਾਂ ਦੀ ਗੱਲ ਕਰ ਲੈਂਦੇ ਹਾਂ, ਪਿਛਲੀ ਕਿਸੇ ਵੀ ਸਰਕਾਰ ਦੀ, ਆਪਾਂ ਕਿਸੇ ਪਾਰਟਿਕੂਲਰ ਐਸ ਸਰਕਾਰ ਨੂੰ ਨਹੀਂ ਕਹਿੰਦੇ, ਜਦੋਂ ਵੀ ਆਂਦੀ ਕੋਈ ਵੀ, ਇਹ ਮੁਆਵਜ਼ੇ ਪਹਿਲਾਂ ਮਿਲਦੇ ਨੇ ਕਦੀ ਕਿ ਨਹੀਂ? ਕਦੀ ਵੀ ਨਹੀਂ ਮਿਲਦੇ
ਨਹੀਂ, ਮੁਆਵਜ਼ਾ ਤਾਂ ਅਜੇ ਤੱਕ ਤੇ ਵੇਖੋ ਨਾ, ਇਹ ਗੱਲਾਂ ਬਹੁਤ ਕੌੜੀਆਂ ਨੇ, ਸੱਚੀ ਗੱਲ ਹਮੇਸ਼ਾ ਕੌੜੀ ਹੁੰਦੀ ਆ।
ਜੀ।
ਇਹ ਆਪਾਂ ਇਹ ਗੱਲ ਕਰਦੇ ਆ ਵੀ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ, ਲਾਉਂਦੇ ਆ ਨਾ, ਉਦੋਂ ਇਹਨਾਂ ਦਾ ਸੈਟਲਾਈਟ ਕਿੱਡਾ ਘੁੰਮਦਾ ਵੀ ਦਿੱਲੀ ਧੂੰਆਂ ਚਲ ਗਿਆ, ਚਲ ਗਿਆ ਨਾ।
ਜੀ, ਹਾਂਜੀ, ਹਾਂ।
ਹੁਣ ਵੇਖੋ ਹੜ੍ਹ ਆਏ, ਹੁਣ ਕਿਉਂ ਨਹੀਂ ਦਿੱਲੀ ਖਬਰਾਂ ਇਹ ਜਾਣ ਡੀਆਂ? ਜੇ ਕਿਸਾਨ ਖਤਮ ਹੋ ਗਿਆ, ਸਾਨੂੰ ਅੰਨਦਾਤਾ ਕਹਿੰਦੇ ਆ। ਸਾਡੇ ਤੋਂ ਲਗਭਗ 80% ਜਿਹੜਾ ਸਿਲਸਿਲਾ ਵਾ ਹਿੰਦੁਸਤਾਨ ਦਾ ਪੰਜਾਬ ਤੋਂ ਚੱਲਦਾ ਵਾ ਜ਼ਿਮੀਂਦਾਰਾਂ ਦਾ।
ਚੱਲਦਾ ਕਿ ਨਹੀਂ? ਬਾਜ਼ਾਰ ਸਾਡੇ ਤੋਂ ਚੱਲਦੇ ਆ, ਟਰੈਕਟਰਾਂ ਦੀਆਂ ਏਜੰਸੀਆਂ, ਗੱਡੀਆਂ ਦੀਆਂ ਏਜੰਸੀਆਂ, ਜੋ ਬਾਜ਼ਾਰ ਆ ਸਾਡੇ ਤੋਂ ਚੱਲਦਾ।
ਪਰ ਜਿਹੜੇ ਪੰਜਾਬ ਤੋਂ ਬਾਹਰ ਨੇਤਾ ਬੈਠੇ ਨਾ, ਉਹ ਇਹਨੂੰ ਨਹੀਂ ਮੰਨਦੇ। ਮੈਂ ਇੱਕ ਤੁਹਾਨੂੰ ਵੀਡੀਓ ਦੀ ਗੱਲ ਜ਼ਿਕਰ ਕਰਦਾ, 2-3 ਦਿਨ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਬੜੇ ਨੇਤਾ ਬੈਠੇ, ਪਾਰਟੀ ਦਾ ਮੈਨੂੰ ਵੀ ਨਹੀਂ ਪਤਾ ਕਿਹੜੀ ਸੀ, ਉਹ ਕਹਿੰਦੇ ਫਲੱਡ ਗੇਟ ਪੂਰੇ ਖੋਲ ਦਿਓ, ਇੱਕ ਵਾਰੀ ਕਰੋ, ਨਾ ਰਹੇਗਾ
ਮੈਂ ਦੇਖੀ ਹੈ ਕਿ ਨਾ ਬਾਂਸ ਵੱਜੇਗਾ,
ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ।
ਉਹ ਤੇ ਮੈਂ ਵੀ ਦੇਖਿਆ, ਉਹ ਤੇ ਸਾਰਾ ਸਰ ਆਪ ਜੀ ਨੂੰ ਪਤਾ ਹੀ ਆ ਕਿਉਂ ਸਾਡੇ ਮੂੰਹੋਂ ਕਢਾਉਂਦੇ ਆ, ਸੋਚੀ ਸਮਝੀ ਸਾਜ਼ਿਸ਼ ਹੋਈ ਆ, ਕਿਉਂਕਿ 35-35, 40-40 ਫੁੱਟ ਦਰਿਆ 'ਚ ਪਾਣੀ ਜਿਹੜਾ ਇੱਕਦਮ ਆ ਗਿਆ, ਉਹ ਕਿੱਥੋਂ ਆ ਗਿਆ? ਦਰਿਆ ਤੇ ਖਾਲੀ ਸੀ, ਪਾਣੀ ਥੋੜਾ ਥੋੜਾ ਛੱਡੀ ਜਾਂਦੇ, ਥੋੜਾ ਥੋੜਾ ਅੱਗੇ ਤੁਰਿਆ ਜਾਂਦਾ।
ਇਸ ਬਾਰੇ ਤਾਂ BBMB ਵੀ ਕਹਿੰਦਾ ਕਿ ਪਹਿਲਾਂ ਕਿਸੇ ਨੇ ਸੁਣੀ ਨਹੀਂ, ਅਸੀਂ ਕਹਿੰਦੇ ਰਹੇ ਕਿ ਮਾਰਚ ਅਪ੍ਰੈਲ ਤੋਂ ਕਹਿੰਦੇ ਰਹੇ ਕਿ ਪਾਣੀ ਛੱਡ ਦਿਓ।
ਨਹੀਂ ਨਹੀਂ ਸਰ, ਸੁਣਾਈਏ ਤਾਂ ਅਸੀਂ ਕਿਸੇ ਨੂੰ ਬਾਹਰ ਤਦ ਵੀ ਇਹ ਤੇ ਇੱਕ ਪਲਾਨ ਕੀਤਾ ਹੋਇਆ ਨਾ, ਇਹ ਇਹ ਇੱਕ ਪਲਾਨ ਆ ਵੀ ਪੰਜਾਬ ਇੱਕ ਅੜਦਾ ਸਰਕਾਰ ਗਾੜੀ ਤੇ ਇਹਨੂੰ ਨੱਪਣ ਵਾਸਤੇ ਰੋੜ ਹੀ ਦਿੱਤਾ, ਖਤਮ ਕਰਤਾ।
ਅੱਛਾ, ਪਲਾਨ ਹੈ।
ਸਾਨੂੰ ਵੀ ਰੋੜਤਾ ਅੱਧਾ, ਪਾਕਿਸਤਾਨ ਵੀ ਰੋੜਤਾ।
ਅੱਛਾ, ਪਰ ਤਾਂ ਕਿਤੇ ਬਾਣੀ ਦਾ ਕੁਝ ਹੋਰ ਕਹਿੰਦੀ।
ਬਾਣੀ ਦੀਆਂ ਤੇ ਸਰ, ਬਾਣੀ ਨੂੰ ਕੌਣ ਮੰਨਦਾ ਪਿਆ? ਇਹ ਸਰਕਾਰਾਂ ਬਾਣੀ ਤੇ ਮੰਨਦੀਆਂ, ਤੁਸੀਂ ਦੱਸੋ। ਇੱਕ ਪਾਸੇ ਅਸੀਂ ਮੰਨਦੇ ਹਾਂ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ, ਜਿਨ੍ਹਾਂ ਨੂੰ ਅਸੀਂ ਚੁਣਿਆ ਵਾ ਸੇਵਾ ਵਾਸਤੇ, ਉਹ ਆਪਣਾ ਦਾਖਲ ਹੋ ਕੇ ਜਾ ਕੇ ਜੀ ਮੇਰੀ ਸਿਹਤ ਢਿੱਲੀ ਹੋ ਗਈ ਹੈ।
ਅੱਛਾ, ਕੇਂਦਰ ਸਰਕਾਰ ਵੱਲੋਂ ਕੀ ਮਿਲ ਰਿਹਾ?
ਅਜੇ ਤੱਕ ਤੇ ਕੁਛ ਨਿਗਾਹ ਉਹਨਾਂ ਦੀ ਖਬਰ ਨਹੀਂ ਆਈ ਵੀ ਆਪਾਂ ਕੀ ਦੇ ਰਹੇ ਹਾਂ। ਅੱਜ ਤੱਕ ਤੇ ਨਹੀਂ ਆਈ।
ਪਰ ਉਹ ਕਹਿੰਦੇ ਸ਼ਾਇਦ ਕੋਈ ਉਹਨਾਂ ਨੇ ਟੀਮ ਤਾਂ ਬਣਾ ਦਿੱਤੀ ਹੈ।
ਟੀਮ ਤੇ ਸਰ ਆਈ ਆ, ਉਹ ਕਹਿੰਦੇ ਪਏ ਆ ਨਾ। ਇਹ ਫੇਰ ਗੱਲ, ਇਹ ਗੱਲਾਂ ਬਹੁਤ ਡੂੰਘੀਆਂ ਨੇ ਸਰ। ਗੱਲ ਇਸ ਤਰ੍ਹਾਂ ਡੂੰਘੀ ਆ ਵੀ ਜਦੋਂ ਮੈਂ ਪਿੱਛੇ ਅੱਗੇ ਵੀ ਇੱਕ ਦਿਨ ਕਿਹਾ ਸੀ, ਜਦੋਂ ਲੈਂਡ ਪੂਲਿੰਗ ਸਕੀਮ ਦੇ ਵਿੱਚ ਜੇ ਬਾਈ ਚਾਂਸ ਅਸੀਂ ਇਹਨਾਂ ਨੂੰ ਪੈਲੀਆਂ ਦਿੱਤੀਆਂ ਹੁੰਦੀਆਂ, ਹੜ੍ਹ ਨਹੀਂ ਸੀ ਆਉਣੇ।
ਅੱਛਾ, ਜੇ ਪੈਲੀਆਂ ਦਿੱਤੀਆਂ ਫਿਰ ਨਹੀਂ ਆਉਣੇ?
ਬਿਲਕੁਲ ਨਹੀਂ।
ਮਤਲਬ ਇਹ ਲੈਂਡ ਪੂਲਿੰਗ ਦਾ ਬਦਲਾ ਲੈਣ ਲਈ ਕੀਤਾ ਹੈ।
ਇਹ ਤੇ 1% ਵੀ ਨਹੀਂ ਨਾ ਪਾਣੀ ਆ ਸਕਦਾ। ਤੁਸੀਂ 1 ਫੁੱਟ ਆਖੋ, ਅੱਧਾ ਫੁੱਟ ਵੀ ਨਹੀਂ ਆ ਸਕਦਾ। ਅਸੀਂ ਜੇ ਜ਼ਮੀਨਾਂ ਹੱਸ ਕੇ ਦਿੱਤੀਆਂ ਹੁੰਦੀਆਂ ਨਾ, ਕੋਈ ਗੱਲ ਨਹੀਂ ਸੀ ਹੋਣੀ, ਕੋਈ ਹੜ੍ਹ ਨਹੀਂ ਸੀ ਆਉਣਾ।
ਅੱਛਾ, ਇੱਕ ਨਾ ਹੁਣੇ ਮੈਂ ਬਿਆਨ ਪੜ੍ਹ ਰਿਹਾ ਸੀ ਸਿਸੋਦੀਆ ਦੇ, ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਹੈ, ਕਹਿੰਦੇ ਅਸੀਂ ਇਹੋ ਜਿਹਾ ਐਲਾਨ ਕਰ ਦੇਵਾਂਗੇ ਕਿ ਜਿਨ੍ਹਾਂ ਖੇਤਾਂ ਦੇ ਵਿੱਚ ਰੇਤਾ ਆਈ ਹੈ ਉਹਨਾਂ ਨੂੰ ਚੱਕਣ ਦੇਵਾਂਗੇ।
ਕਰ ਦਿਆਂਗੇ ਨਾ ਸਰ, ਅਗਾੜੀ ਠੇਕੇਦਾਰ ਵੀ ਆ, ਬੜਾ ਕੁਛ ਆ, ਇਹ ਨਹੀਂ ਹੋਣਾ। ਇਹ ਕਹਿਣ ਦੀਆਂ ਗੱਲਾਂ ਸਰਕਾਰ ਦੀਆਂ ਹੋਰ ਹੁੰਦੀਆਂ, ਪ੍ਰੈਕਟੀਕਲ ਕਰਦੀਆਂ। ਕਹਿਣ ਨੂੰ ਤੇ ਉਹਨਾਂ ਨੇ ਵੇਖੋ, ਮੈਂ ਉਹਨਾਂ ਦਾ ਘੜੀ ਪਿੱਛੋਂ ਬਿਆਨ ਭਗਵੰਤ ਮਾਨ ਦਾ ਨਹੀਂ ਦੁਹਰਾਉਂਦਾ ਵੀ ਆਂਡੇ ਕੁਕੜੀ ਦੇ ਪੈਸੇ ਦੇਵਾਂਗੇ। ਹੁਣ ਤੁਸੀਂ ਦੱਸੋ, ਜ਼ਿਮੀਂਦਾਰ ਦਾ 1 ਏਕੜ ਦਾ 1 ਲੱਖ ਰੁਪਏ ਦਾ ਨੁਕਸਾਨ ਹੋਇਆ, ਘੱਟ ਤੋਂ ਘੱਟ 80,000 ਦਾ। ਘੱਟ ਤੋਂ ਘੱਟ 80,000 ਦਾ। 3 ਕਿੱਲੇ ਵਾਲਾ ਵੀ ਕਿਸਾਨ ਹੈਗਾ ਤੇ 100 ਕਿੱਲੇ ਵਾਲਾ ਵੀ ਕਿਸਾਨ ਹੈਗਾ ਵਾ।
ਮੈਨੂੰ ਲੱਗਦਾ ਤੁਹਾਡੇ ਏਰੀਆ ਦੇ MLA Randhawa ਸਾਹਿਬ ਨੇ ਵੀ ਇਸ ਦੀ ਕਿਹਾ ਪੈਰਵੀ ਕੀਤੀ ਕਿ ਮਿੱਟੀ ਚੱਕਣ ਦੇਣੀ ਚਾਹੀਦੀ ਹੈ।
ਨਹੀਂ, ਉਹਨਾਂ ਦਾ ਬਿਆਨ ਤੇ ਆਇਆ ਕੁਲਦੀਪ ਸਿੰਘ ਧਾਲੀਵਾਲ ਦਾ ਵੀ ਇਹ ਰੰਧਾਵਾ ਸਾਹਿਬ ਦਾ ਵੀ ਆਇਆ, ਨਹੀਂ, ਧਾਲੀਵਾਲ ਸਾਹਿਬ ਦਾ ਵੀ ਆਇਆ ਵੀ ਇਹ ਕਾਨੂੰਨ ਬਣਨਾ ਚਾਹੀਦਾ ਵਾ ਵੀ ਜਿਸ ਜ਼ਿਮੀਂਦਾਰ ਦੇ ਅੱਗੇ ਨਹੀਂ ਨਾ ਸਰ ਹੈਗਾ, ਪਿੱਛੇ ਨਹੀਂ ਸੀ ਹੈਗਾ, ਅੱਜ ਦੀ ਤਰੀਕ ਦੇ ਵਿੱਚ ਵੀ ਜਿਹੜੇ ਖੇਤ ਦੇ ਵਿੱਚ ਰੇਤ ਪਈ ਆ, ਉਹ ਚੱਕੀ ਜਾਵੇ।
ਧਾਲੀਵਾਲ ਸਾਹਿਬ ਦਾ, ਰੰਧਾਵਾ ਸਾਹਿਬ ਦਾ ਵੀ।
ਪਰ ਇਹ ਹੁਣ ਇਹ ਪ੍ਰੈਕਟੀਕਲ ਹੋਊ ਤੇ ਫੇਰ ਆ।
ਮੈਂ ਨਾ ਸੁਲਤਾਨਪੁਰ ਲੋਧੀ ਗਿਆ ਸੀ, ਉਹਨਾਂ ਦੇ ਮੈਂ ਕਿਹਾ ਸ਼ਾਇਦ 20 ਖੇਤ ਚਲੇ ਗਏ ਨੇ ਤੇ ਉਹ ਕਹਿੰਦੇ ਜਦੋਂ ਇੱਥੇ ਹੁਣ ਜਦੋਂ ਆਣਾ ਨਾ ਪਾਣੀ ਜਾਣਾ, ਕਹਿੰਦੇ।
ਮਿੱਟੀ ਚੱਕਣ ਲਈ ਨਾ ਐਮਐਲਏਆਂ ਦੀ ਲੜਾਈ ਹੋਣੀ ਹੈ।
ਇਹ ਸਰ ਮੈਂ ਤੁਹਾਨੂੰ ਦੱਸਣ ਡਿਆ ਵੀ ਇਹ ਜ਼ੀਰੋ ਲੈਵਲ ਤੇ ਠੇਕੇਦਾਰਾਂ ਦੀ ਲੜਾਈ ਹੋਣੀ ਐ, ਐਮਐਲਏ ਦੀ ਲੜਾਈ, ਹਿੱਸੇ ਵੰਡੇ ਜਾਣੇ ਨੇ, ਇਹ ਬੜਾ ਕੁਝ ਹੋਣਾ ਵਾ। ਜਿਹੜੇ ਫੰਡ ਆਉਣੇ ਉਹਨਾਂ ਦੇ ਹਿੱਸੇ ਬਣਨੇ ਆ। ਉਹ ਤੇ ਤਹਿਸੀਲਦਾਰਾਂ ਨਾ ਤੁਸੀਂ ਸਾਡੇ ਮੂੰਹੋਂ ਕਢਾਓ, ਕਿਉਂ ਕਢਾਉਂਦੇ ਜੇ? ਜੇ 10,000 ਰੁਪਈਆ ਆਇਆ ਤੇ 10,000 ਚੋਂ 2000 ਹੀ ਜ਼ਿਮੀਂਦਾਰ ਨੂੰ ਮਿਲਣਾ ਵਾ, ਉਹ ਵੀ ਰੋ ਕੇ, ਉਹ ਵੀ ਕਿਸੇ ਪਹੁੰਚ ਵਾਲੇ ਨੂੰ ਮਿਲਣਾ।
ਅੱਛਾ,
ਆਮ ਇਨਸਾਨ ਨੂੰ, ਆਮ ਜ਼ਿਮੀਂਦਾਰ ਨੂੰ ਉਹਦਾ ਫੰਡ ਨਹੀਂ ਮਿਲ ਸਕਦਾ।
ਫਿਰ ਸਰਵਾਈਵਲ ਕਿਵੇਂ ਕਰੇਗਾ ਕਿਸਾਨ? ਜੇ ਕਿਸਾਨ ਨਹੀਂ ਕਰੇਗਾ ਪੰਜਾਬ ਤਾਂ ਖਤਮ।
ਤੁਹਾਨੂੰ ਦੱਸਿਆ ਵੀ ਜੇ ਇਹਨਾਂ ਦੇ ਨਾਲ ਪੰਜਾਬ ਵਾਲੇ ਨਾ ਖਲੋਂਦੇ, ਹੁਣ ਤਾਂ ਫੋਰਨ ਸਟੇਟਾਂ ਤੋਂ ਵੀ ਆਉਣ ਡੈ ਪਏ ਨੇ, ਹਿਮਾਚਲ ਚੋਂ, ਯੂਪੀ, ਰਾਜਸਥਾਨ, ਹਾਂਜੀ, ਤੇ ਹਰਿਆਣਾ ਸਾਰੇ ਆਉਣ ਡੇ।
ਯੂਪੀ ਤੋਂ ਹੁਣੇ ਅਸੀਂ, ਹਰਿਆਣਾ।
ਜੇ ਨਾ ਆਉਂਦੇ ਤੇ ਇਹ ਜਿਹੜਾ ਸੀ ਨਾ, ਇਹ ਲੋਕ ਤੇ ਭੁੱਖੇ ਮਰ ਜਾਣੇ। ਜੇ ਸਹੀ ਗੱਲ ਜਿਹੜਾ ਪਾਣੀ ਖੁਣੋਂ ਹੀ ਬਹੁਤ ਔਖਾ ਹੋ ਜਾਣਾ।
ਪਰ ਕਹਿੰਦੇ ਬਾਣੀ ਕਹਿੰਦੀ ਹੈ, ਮੰਨੂ ਤੇਰੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਨ ਸੁਆਣੇ ਹੋਏ।
ਇਹ ਨਹੀਂ, ਇਹਨਾਂ ਨੂੰ ਵੇਖੋ, ਤੁਸੀਂ ਜਾ ਕੇ ਵੇਖੋ ਨਾ, ਸਾਨੂੰ ਹਲੇ ਦੁੱਖ ਆਉਂਦਾ, ਇਹ ਫੇਰ ਖੁਸ਼ ਨੇ। ਇਹ ਮਾਲਕ ਦੇ ਨਾ। ਕੱਲ ਬੀਬੀਆਂ ਚੰਡੀਗੜ੍ਹ ਤੋਂ ਵੀ ਆਈਆਂ ਸੀ।
ਤੇ ਲੱਗਦਾ ਸਿੱਖ ਨੂੰ ਮਾਰ ਦੇਣਗੇ ਏਦਾਂ?
ਨਹੀਂ ਜੀ ਨਹੀਂ, ਇਹ ਕਿੱਥੇ, ਇਹ ਤੇ ਤੁਸੀਂ ਗੱਲ ਕਹਿਓ ਨਾ ਨਾ, ਇਹ ਤਾਂ ਉਦੋਂ ਨਹੀਂ ਮਰੇ ਜਦੋਂ ਘੋੜਿਆਂ ਦੀਆਂ ਕਾਠੀਆਂ ਤੇ ਕਾਹਨੂੰਵਾਨ ਦੇ ਛੰਭਾਂ ਦੇ ਵਿੱਚ ਮੁੱਠ ਮੁੱਠ ਛੋਲੇ ਖਾ ਕੇ ਗੁਜ਼ਾਰਾ ਕੀਤਾ। ਇਹ ਤਾਂ ਉਦੋਂ ਨਹੀਂ ਮਰੇ, ਹੁਣ ਇਹਨਾਂ ਕਿਤੋਂ, ਹੁਣ ਤੇ ਭਰਾ ਨਾਲ ਭਰਾ ਖਲੋਤਾ ਵਾ, ਹੁਣ ਨਹੀਂ ਮਰ ਸਕਦੇ ਸਰ, ਕਦੀ ਵਾਸਤੇ ਨਹੀਂ ਹੋ ਸਕਦਾ।
ਮੈਂ ਬਾਕੀ ਵੀਰਾਂ ਨਾਲ ਵੀ ਗੱਲ ਕਰ ਲੈਣਾ। ਕੀ ਕਹਿਣਾ ਹੈ ਜੀ ਤੁਹਾਡਾ?
ਦੂਸਰੀਆਂ ਸਟੇਟਾਂ, ਦੂਸਰੇ ਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਬਹੁਤ ਨੇ, ਜਿਹੜੇ ਉਧਰੋਂ ਵੀ ਸਾਡੇ ਇੱਧਰ ਪੰਜਾਬੀਆਂ ਦੀ ਸੇਵਾ ਵਾਸਤੇ ਬਹੁਤ ਯੋਗਦਾਨ ਪਾ ਰਹੇ।
ਜੀ
ਦੂਜੀ ਰਹੀ ਸਰਕਾਰ ਦੀ ਗੱਲ, ਸਰਕਾਰ ਨੇ ਤੇ ਹੱਥ ਖੜੇ ਕਰਤੇ ਕਿ ਧੁੱਸੀ ਨਹੀਂ ਸਾਡੇ ਕੋਲ ਵੱਜੇਗੀ।
ਜੀ।
ਕਾਰ ਸੇ
ਸੁਖਬੀਰ ਬਾਦਲ ਜੀ ਤਾਂ ਕਹਿੰਦੇ ਅਸੀਂ ਸੀਮੈਂਟਡ ਕਰ ਦੇਣੀ ਹੈ।
ਚਲੋ ਉਹਨਾਂ ਦੀ ਗੱਲ ਵੱਖਰੀ, ਜਦੋਂ ਕਰਨਗੇ ਵੱਖਰੀ ਗੱਲ, ਪਹਿਲਾਂ ਕਿਉਂ ਨਹੀਂ ਕੀਤੀ ਉਹਨਾਂ?
ਹਾਂ, ਇੰਨੇ ਸਾਲ ਸਰਕਾਰ ਰਹੀ।
ਨਹੀਂ, ਉਦੋਂ ਨਹੀਂ ਕੀਤੀ ਉਹਨਾਂ। ਕਾਰ ਸੇਵਾ ਵਾਲੇ, ਗੁਰੂ ਕੇ ਬਾਗ ਵਾਲੇ ਤੇ ਦੂਸਰੇ ਜਿੰਨੇ ਵੀ ਇੱਥੇ ਧਾਰਮਿਕ ਸੰਸਥਾਵਾਂ ਨੇ, ਜਾ ਕੇ ਤੁਸੀਂ ਜਾ ਕੇ ਦੇਖ ਸਕਦੇ ਜੇ ਘੋਨੇ ਵਾਲੇ ਉੱਥੇ ਧੁੱਸੀ ਦਾ ਕੰਮ ਕਾਰ ਸੇਵਾ ਵਾਲੇ ਕਰਵਾ ਰਹੇ ਨੇ।
ਜੀ।
ਸਰਕਾਰ ਨੇ ਕਿਹਾ ਕਿ ਸਾਡੇ ਕੋਲ ਇਹ ਨਹੀਂ ਵੱਜ ਸਕਦੀ, ਪਰ ਕਾਰ ਸੇਵਾ ਵਾਲੇ ਬਣਾ ਰਹੇ ਨੇ। ਇਹਨਾਂ ਦੇ ਵੱਸ ਦੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਬਸ ਹੁਣ ਬਸ ਲੀਪਾ ਪੋਚੀ ਕਰਨਗੇ। ਜਿਸ ਤਰ੍ਹਾਂ ਇਹਨਾਂ ਦੇ ਹੱਥ ਪੱਲੇ ਕੁਝ ਹੁੰਦਾ ਤੇ ਸ਼ਾਇਦ ਇਹ ਕੰਮ ਹੁੰਦਾ ਹੀ ਨਾ।
ਪਰ ਹੁਣ ਮਿੱਟੀ ਤਾਂ ਹੈਗੀ ਹੈ ਹੱਥ ਪੱਲੇ ਨਾ, ਉਹ ਤਾਂ ਕਹਿ ਹੀ ਸਕਦੇ, ਐਲਾਨ ਕਰ ਹੀ ਸਕਦੇ ਨੇ।
ਨਹੀਂ, ਉਹਦੇ ਉੱਤੇ ਇਹਨਾਂ ਦਾ ਤਾਂ ਫਾਇਦਾ ਹੋ ਗਿਆ ਜੀ।
ਉਹ ਕਿੱਦਾਂ?
ਉਹ ਰੇਤਾ ਉੱਤੋਂ ਆਏਗੀ ਦਰਿਆ ਦੇ ਵਿੱਚ, ਇਹ ਫੇਰ ਵੇਚਣਗੇ।
ਹਾਂ,
ਇੱਥੋਂ 250-250 ਟਰੱਕ ਰੋਜ਼ ਰੇਤ ਦਾ ਨਿਕਲਦਾ ਰਿਹਾ।
ਅੱਛਾ
ਤਾਂ ਕਰਕੇ ਧੁੱਸੀਆਂ ਦਾ ਜੜ੍ਹਾਂ ਖਾ ਕੇ ਧੁੱਸੀਆਂ ਦਾ ਬੇੜਾ ਗਰਕ ਕਰਤਾ ਇਹਨਾਂ ਨੇ। ਇਸੇ ਕਰਕੇ ਹੜ੍ਹ ਆ ਗਿਆ। ਇਹ ਤਾਂ ਇਹਨਾਂ ਦਾ ਤਾਂ ਫੇਰ 5-7 ਸਾਲ ਤੱਕ ਕੰਮ ਚੱਲ ਗਿਆ ਜੀ, ਉਹ ਰੇਤਾ ਸਾਰੀ ਆ ਗਈ ਨਵੇਂ ਸਿਰਿਓਂ।
ਅੱਛਾ।
ਇਹਨਾਂ ਦਾ ਕਾਰੋਬਾਰ ਚੱਲ ਗਿਆ। ਜੇ ਉੱਤੋਂ ਫੰਡ ਆਉਣਗੇ ਉਹ ਖਾਣਗੇ।
ਪਰ ਕਹਿੰਦੇ ਹੜ੍ਹ ਤਾਂ ਜੋ ਇੱਕ ਨਾ ਬੜੇ ਵਧੀਆ ਵਿਸ਼ੇਸ਼ੱਗ ਕਹਿ ਰਹੇ ਸੀ, ਪੱਤਰਕਾਰ ਵੀ ਸੀਗੇ, ਉਹ ਕਹਿ ਰਹੇ ਕਿ ਹੜ੍ਹ ਤਾਂ ਸਰਕਾਰਾਂ ਦੀ ਕਮਾਈ ਦੇ ਸਾਧਨ ਨੇ।
ਹਾਂਜੀ, ਜਿੰਨਾ ਫੰਡਿੰਗ ਹੋਏਗੀ 25-25 30-30 ਲੱਖ ਜਿਹੜੇ ਕਲਾਕਾਰ ਐਕਟਰ ਇਹਨਾਂ ਦੇ ਮੁੱਖ ਮੰਤਰੀ ਰਾਹਤ ਫੰਡ ਚ ਪਾ ਰਹੇ ਦੂਸਰੇ, ਇਹ ਕਿਸੇ ਨੂੰ ਕੁਝ ਨਹੀਂ ਮਿਲੇਗਾ।
ਜ਼ਮੀਨੀ ਲੈਵਲ ਤੇ ਤੁਸੀਂ ਵੇਖੋ, ਆਹ ਕੈਮਰਾ ਮਾਰੋ ਇੱਧਰ, ਲੋਕ ਬਹੁਤ ਸਾਰੇ ਮੇਰੇ ਵੀਰ ਦੂਸਰੀਆਂ ਸਟੇਟਾਂ ਤੋਂ ਆ ਕੇ ਸੇਵਾ ਕਰਨ ਦੇ ਨੇ। ਸਰਕਾਰ ਦਾ ਇੱਕ ਵੀ ਕੈਂਪ ਨਹੀਂ ਆ ਉੱਥੇ। ਪਿੱਛੇ ਅੰਮ੍ਰਿਤਪਾਲ ਦਾ ਕੈਂਪ ਆ, ਉਸ ਤੋਂ ਅੱਗੇ ਭੂਰੀ ਵਾਲੇ ਬਾਬਿਆਂ ਦਾ ਕੈਂਪ ਆ, ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਕੈਂਪ ਆ। ਇੱਥੇ ਇਸ ਇਲਾਕੇ ਦੇ ਵਿੱਚ ਇੱਕ ਵੀ ਸਰਕਾਰੀ ਕੈਂਪ ਨਹੀਂ ਆ ਜਿਹੜਾ ਕਿ ਉਹ ਇਹਨਾਂ ਲੋਕਾਂ ਦੀ ਸਹਾਇਤਾ ਕਰ ਰਿਹਾ ਹੋਵੇ।
ਜੀ ਭਾਜੀ, ਤੁਹਾਡਾ ਨਾਮ ਕੀ ਹੈ?
ਹਰਪ੍ਰੀਤ ਸਿੰਘ।
ਹਰਪ੍ਰੀਤ ਜੀ, ਕੀ ਲੱਗ ਰਿਹਾ ਅੱਗੋਂ ਕਿਵੇਂ ਹੋਏਗਾ?
ਇਹ ਤਾਂ ਵੇਖੋ ਬਹੁਤ ਮਾੜੇ ਹਾਲਾਤ ਇਹ ਤਾਂ।
ਪਿੰਡ ਵੀ ਦੱਸ ਦਿਓ ਆਪਣਾ।
ਪਿੰਡ ਮੇਰਾ।
ਕਿੰਨੀ ਜ਼ਮੀਨ ਤੁਹਾਡੀ ਆਈ ਹੈ ਵਿੱਚ?
ਹਾਂਜੀ।
ਦੱਸੋ।
ਸਾਡੇ ਜ਼ਮੀਨ ਜਿਹੜੀ ਕਮਾਲਪੁਰ ਚੌਂਕੀ ਤੋਂ ਚੜ੍ਹਦੇ ਪਾਸੇ ਘੋਨੇ ਵਾਲੇ ਸਾਈਡ ਨੂੰ, ਉਥੋਂ 1988 ਦੇ ਵਿੱਚ ਟੁੱਟੀ ਪਹਿਲਾਂ।
ਹਾਂਜੀ। ਅੱਛਾ।
36 37 ਸਾਲ ਹੋ ਗਏ ਨੇ। ਉਹ ਪਹਿਲਾਂ ਵੀ ਡੁੰਮ ਚਲੋ ਹੈਗਾ ਸੀ, ਹੁਣ ਫੇਰ ਉਹ ਮਤਲਬ ਉਹ ਸਾਰਾ ਕੁਝ ਬੰਨ ਟੁੱਟ ਗਿਆ ਉੱਥੋਂ।
ਅੱਛਾ, ਕਿੰਨੇ ਖੇਤ ਆ ਗਏ ਤੁਹਾਡੇ?
ਖੇਤ ਮੇਰੇ ਕੋਈ 9 ਕਿੱਲੇ ਗੰਨਾ ਸੀ ਤੇ 13 14 ਕਿੱਲੇ ਮਤਲਬ ਝੋਨਾ ਸੀ।
ਆਲੇ ਦੁਆਲੇ ਕਿੰਨਾ ਕੁ ਹੋਰ ਨੁਕਸਾਨ ਹੋਇਆ?
ਹੋਰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕੀ ਕਹਿੰਦੇ ਹੋ, ਸਰਕਾਰਾਂ ਦੇ ਨਲਾਇਕੀ ਕਿੰਨੀ ਕੁ ਸਮਝਦੇ ਹੋ ਤੁਸੀਂ?
ਬਹੁਤ ਜ਼ਿਆਦਾ ਜੀ, ਕਿਉਂਕਿ ਤੁਸੀਆਂ ਤਾਂ ਪਹਿਲਾਂ ਇਹਨਾਂ ਨਾਲ ਟਿੱਪਰਾਂ ਲੰਘ ਲੰਘ ਕੇ ਮਤਲਬ ਫੰਡ ਤੇ ਆਉਂਦਾ ਜ਼ਰੂਰ, ਪਰ ਲਾਇਆ ਨਹੀਂ ਨਾ। ਉਹਦਾ ਕਰਕੇ ਅਸੀਂ ਸਾਰੀ ਰਾਤ ਉੱਥੇ ਰਹੇ ਹਾਂ ਤੁਸੀਂ ਦੇ ਉੱਪਰ, ਜਦੋਂ ਤੁਸੀਂ ਟੁੱਟਦੀ ਆ। ਕੋਈ ਸਰਕਾਰੀ ਉੱਥੇ ਆਇਆ ਨਹੀਂ ਬੰਦਾ।
ਸ਼ਾਇਦ ਘੋਨੇਵਾਲ ਤੋਂ ਟੁੱਟੀ ਹੈ ਨਾ?
ਘੋਨੇਵਾਲ, ਮਾਛੀਵਾਲ ਤੇ ਇੱਧਰ ਸਜਾਦਾ ਪਿੰਡ ਹੈ।
ਅੱਛਾ, ਉੱਥੇ ਟੁੱਟੀ ਹੈ, ਉੱਥੋਂ ਹੀ ਜ਼ਿਆਦਾ ਨੁਕਸਾਨ ਹੋਇਆ।
ਹਾਂਜੀ।
ਤੇ ਹੁਣ ਕੀ ਪੋਜੀਸ਼ਨ ਅੱਜ ਦੀ?
ਬਹੁਤ ਮਾੜਾ ਹਾਲਾਤ ਹੈ ਜੀ ਉੱਥੇ।
ਤੇ ਹੁਣ ਪਾਣੀ ਉਤਰ ਗਿਆ?
ਪਾਣੀ ਮਤਲਬ ਹੈ ਕੁਝ। ਅੱਗੇ ਘੋਨੇਵਾਲ ਤੇ ਚਲੋ ਅਸੀਂ ਗਏ ਨਹੀਂ, ਸਾਡੇ ਸਜਾਦੇ ਦੇ ਨਾਲ ਹੀ ਜ਼ਮੀਨ ਹੈ, ਕਮਾਲਪੁਰ ਚੌਂਕੀ ਦੇ ਨਾਲ ਹੀ।
ਘੋਨੇਵਾਲ ਚ ਕਿੰਨਾ ਕੁ ਰਹਿ ਗਿਆ? ਉੱਥੇ ਕਿੰਨੀ ਕੁ ਪਾਣੀ ਰਹਿ ਗਿਆ?
ਹਾਂਜੀ, ਪਾਣੀ ਹੁਣ ਤਾਂ ਚਲੋ ਘਟ ਗਿਆ ਬਿਲਕੁਲ, ਥੋੜਾ ਥੋੜਾ ਰਹਿ ਗਿਆ ਬਾਕੀ।
ਕਿੰਨਾ ਕੁ ਪਾਣੀ ਰਹਿ ਗਿਆ? ਹੁਣ ਸੇਵਾ ਪਹੁੰਚ ਰਹੀ ਹੈ, ਰਾਹਤ ਕਾਰਜ ਪਹੁੰਚ?
ਰਾਹਤ ਚਲੋ ਸਰਕਾਰੀ ਤਾਂ ਕੁਛ ਨਹੀਂ, ਬਾਕੀ ਆਪਣੇ ਆਮ ਜਿਹੜੀ ਪਬਲਿਕ ਆਉਣ ਡਈ ਆ, ਮਤਲਬ ਇੱਧਰੋਂ ਹਰਿਆਣੇ ਤੋਂ ਜਾਂ ਰਾਜਸਥਾਨ ਤੋਂ ਤੇ ਪੰਜਾਬ ਵਾਲੇ ਵੀ, ਉਹ ਬਹੁਤ ਸੇਵਾ ਕਰ ਰਹੇ।
ਭਾਜੀ, ਆਪਾਂ ਗੱਲਾਂ ਤਾਂ ਇਹ ਕਰ ਲਿਆ ਕਿ ਕਿੱਦਾਂ ਹੋਏਗਾ ਕਿੱਦਾਂ, ਪਰ ਹੱਲ ਤਾਂ ਕੋਈ ਲੱਭਣਾ ਪੈਣਾ ਨਾ ਕਿਸਾਨ ਲਈ। ਕੀ ਹੱਲ ਹੋਣਾ ਚਾਹੀਦਾ? ਦੇਖੋ, ਸੇਵਾ ਕਰਨ ਵਾਲੇ ਬਹੁਤ ਨੇ, ਅਰਬਾਂ ਰੁਪਏ ਦੀ ਸੇਵਾ ਫੋਰਨ 'ਚ ਵੀ ਆ ਰਹੀ ਹੈ, ਲੋਕਲ ਵੀ ਆ ਰਹੀ ਹੈ, ਸਟੇਟਾਂ 'ਚ ਵੀ ਆ ਰਹੀ ਹੈ। ਹੱਲ ਦੱਸੋ, ਹੱਲ ਕੀ ਹੋਏਗਾ?
ਸੇਵਾ ਦੇ ਨਾਂ ਤੇ ਸਰ ਕੁਛ ਕੁ ਬੰਦਿਆਂ ਨੇ ਕਮਾਈ ਕਰ ਲੈਣੀ ਆ ਸੇਵਾ ਦੇ ਨਾਂ ਤੇ।
ਅੱਛਾ।
ਹਾਂ, ਲਾ ਲਓ ਤੁਸੀਂ, ਅਸੀਂ ਸਰਕਾਰ ਨੂੰ ਨਹੀਂ ਆਂਦੇ, ਸਰਕਾਰ ਲਾ ਲਓ ਜਾਂ ਕੁਛ ਵੀ ਲਾ ਲਓ, ਸੇਵਾ ਦੇ ਨਾਂ ਤੇ ਬਹੁਤ ਠੱਗੀਆਂ ਵੱਜਣੀਆਂ, ਕਰੋੜਾਂ ਰੁਪਈਏ ਫੰਡ ਆਉਣਾ, ਫੌਰਨ ਚੋਂ ਵੀ ਆਉਣਾ ਵਾ। ਅਸਲ ਤੇ ਵੇਖੋ ਜੀ, ਪਿੰਡਾਂ ਦੇ ਵਿੱਚ ਜਾਇਆ ਜਾਵੇ, ਅੱਜ ਤੋਂ ਭਾਵੇਂ 10 ਦਿਨਾਂ ਨੂੰ ਟੀਮਾਂ ਬਣ ਕੇ ਜਾਣ, ਜਿਸ ਤਰ੍ਹਾਂ ਇਹ ਭਾਈ ਸਾਹਿਬ ਦੱਸ ਰਹੇ ਨੇ ਵੀ ਇੰਨੇ ਏਕੜ ਮੇਰੇ ਆ, ਇਹਨਾਂ ਵੀਰ ਜੀ ਦੇ ਹੁਣ 5 ਕਿੱਲੇ, ਮੇਰੇ ਹੁਣ 10 ਕਿੱਲੇ, ਇਸ ਤਰ੍ਹਾਂ ਇੱਕ ਲਿਸਟ ਬਣੇ ਪਿੰਡ ਦੇ ਵਿੱਚ ਵੀ ਜੱਟੇ ਦੀ ਆਹ ਲਿਸਟ ਆ, ਸਜਾਦੇ ਦੀ, ਘੋਨੇਵਾਲ ਦੀ, ਮੰਦਰਾਂ ਵਾਲੇ ਦੀ, ਮਹਿਮੇ ਚੱਕ ਦੀ, ਦੂਜਾ ਗਾੜੀ ਨਿੱਸੋ ਕੇ, ਸਿੰਘੋ ਕੇ ਆ, ਬੌਲੀ ਆ, ਅੜਾਇਆ ਵਾ ਤੇ ਕੁੜਾਂ ਵਾਲੀ ਆ। ਇਸ ਤਰ੍ਹਾਂ ਇਹਨਾਂ ਪਿੰਡਾਂ ਦੀ ਇਸ ਤਰ੍ਹਾਂ ਲਿਸਟਾਂ ਬਣੀਆਂ ਹੋਣ, ਪਿੱਛੇ ਭਿੰਡੀਆਂ ਵਾਲੇ ਵੀ, ਪਠਾਨ, ਡੇਰਾ ਬਾਬਾ ਨਾਨਕ। ਉਹ
ਪਰ ਉਹ ਫਿਰ ਲਿਸਟ ਬਣਾਏਗਾ ਤਾਂ ਪਿੰਡ ਦਾ ਸਰਪੰਚ, ਫਿਰ ਸਰਪੰਚ ਤੇ ਵੀ ਆਰੋਪ ਲੱਗ ਜਾਂਦੇ।
ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਸਾਂਝੇ ਬੰਦੇ ਬਹਿਣ ਨਾ, ਸਾਂਝੇ ਬੰਦੇ, ਜੇ ਪਾਰਟੀ ਬਾਜੀ ਵਾਲਾ ਕੰਮ ਨਾ, ਸਾਂਝੇ ਦੋ ਤਿੰਨ ਬੰਦੇ ਬਹਿ ਕੇ ਲਿਸਟ ਬਣੇ ਵੀ ਇਹਨਾਂ ਬੰਦਿਆਂ ਦਾ ਆਹ ਨੁਕਸਾਨ ਹੋਇਆ, ਫਿਰ ਉਹਨਾਂ ਨੂੰ ਮੈਂ ਤੇ ਇਹ ਗੱਲ ਆਹਨਾ ਵਾਂ ਵੀ ਉਸ ਤਰ੍ਹਾਂ ਸਹਾਇਤਾ ਦੇਣ ਨਾਲੋਂ ਕਣਕ ਦਾ ਬੀਜ, ਡਾਇਆ ਖਾਦ, ਉਹਦੇ ਡੀਜ਼ਲ ਦੇ, ਯੂਰੀਆ ਦੇ ਪੈਸੇ ਦਿੱਤੇ ਜਾਣ ਜਾਂ ਬੀਜ ਦਿੱਤਾ।
ਇਹਨਾਂ ਦੇ ਪੈਸੇ ਦੇ ਦਿੱਤੇ ਜਾਣ।
ਪੈਸੇ ਜਾਂ ਤੁਸੀਂ ਖੁਦ ਲਿਆ।
ਮਤਲਬ ਤੁਸੀਂ ਸਮਝਦੇ ਹੋ ਕਿਸਾਨ ਲਈ ਇਹ ਚੀਜ਼ਾਂ ਹੋ ਜਾਣ?
ਬਹੁਤ ਜ਼ਰੂਰੀ ਨੇ।
ਦੁਬਾਰਾ ਇੱਕ ਵਾਰੀ ਡਿਟੇਲ ਚ ਦੱਸ ਦਿਓ।
ਦੁਬਾਰਾ ਇਹ ਡਿਟੇਲ 'ਚ ਦੱਸ ਰਿਹਾ ਵੀ ਆਉਣ ਵਾਲੇ 10 ਦਿਨਾਂ ਨੂੰ ਟੀਮਾਂ ਬਣਨ, ਟੀਮਾਂ ਬਣ ਕੇ ਪਿੰਡਾਂ ਦੇ ਵਿੱਚ ਜਾ ਕੇ ਦੋ ਚਾਰ ਬੰਦੇ ਇਕੱਠੇ ਕਰਕੇ ਬਹਾਲ ਕੇ ਬਕਾਇਦਾ ਬੰਦਿਆਂ ਦੀਆਂ ਜ਼ਮੀਨਾਂ ਪੁੱਛੀਆਂ ਜਾਣ ਭਈ ਤੇਰੀ ਮਾਲਕੀ ਕਿੰਨੀ, ਕਿੰਨੀ ਏਕੜ ਠੇਕੇ ਲਈ ਆ। ਉਹਦੇ ਵਿੱਚ ਉਹਨਾਂ ਨੂੰ ਉਹ ਪੁੱਛਿਆ ਜਾਵੇ 17 ਵਾ, 18 ਵਾ, 3 ਆ, 50 ਵਾ, ਜਿੰਨੇ ਵੀ ਆ, ਉਹਨਾਂ ਨੂੰ ਡਾਈ ਖਾਦ ਦੀ, ਬੀਜ ਦੀ, ਯੂਰੀਆ ਖਾਦ ਦੀ ਤੇ ਡੀਜ਼ਲ ਦੀ ਜ਼ਰੂਰਤ ਪੈਣੀ ਆ, ਜਿਹੜੀ ਕਿ ਬਾਜ਼ਾਰ 'ਚ ਉਹ ਨਹੀਂ ਲੈ ਸਕਦੇ। ਪੈਸੇ ਹੋਣਗੇ ਤੇ ਸਾਰੇ ਉਹ ਲੈਣਗੇ ਕੁਛ।
ਅੱਛਾ, ਇੱਕ ਆਪਾਂ ਹੋਰ ਮੈਨੂੰ ਅੰਦਾਜ਼ਾ ਦੱਸ ਸਕਦੇ ਹੋ, ਜੇ 1 ਕਿੱਲਾ ਹੈਗਾ ਵੈ, ਉਹਦੇ ਤੇ ਇਹਨਾਂ ਦੀ ਕਿੰਨੀ ਚੀਜ਼ ਦੀ ਕਿੰਨੇ ਕੁ ਖਰਚਾ ਆਏਗਾ?
ਇੱਕ ਕਿੱਲੇ ਦਾ ਲਾ ਲਓ ਵੀ ਤੁਸੀਂ ਘੱਟ ਤੋਂ ਘੱਟ ਜੇ ਮਾਲਕੀ ਕਿੱਲਾ ਨਾ ਤੇ 15 ਤੋਂ 20 ਹਜ਼ਾਰ ਰੁਪਈਆ ਝੋਨੇ ਦੇ ਖਰਚਾ ਆ ਹੀ ਜਾਂਦਾ, 15,000 ਰੁਪਈਆ ਘੱਟ ਤੋਂ ਘੱਟ ਖਰਚਾ।
ਜੇ ਨਾ ਮਾਲਕੀ ਹੋਏ ਫਿਰ?
ਜੇ ਠੇਕੇ ਵਾਲੀ ਆ ਤੇ ਲਾ ਲਓ ਵੀ ਇੱਧਰ ਦਾ ਠੇਕਾ ਮੇਰੇ ਹਿਸਾਬ ਨਾਲ 50-55 ਹਜ਼ਾਰ ਆ, 60 ਵੀ ਲਾ ਲਓ ਤੁਸੀਂ, 60,000 ਠੇਕਾ ਵਾ ਤੇ 15 ਹੋਰ ਲਾ ਲਓ, 75,000 ਰੁਪਈਆ।
ਅੱਛਾ, ਰਾਸ਼ਨ ਦੀ ਤਾਂ ਕੋਈ ਦਿੱਕਤ ਨਹੀਂ ਹੈ?
ਰਾਸ਼ਨ ਦੀ ਸਰ ਕੋਈ ਦਿੱਕਤ ਨਹੀਂ ਹੈਗੀ। ਵੇਖੋ ਨਾ, ਇਹ ਗੱਲਾਂ ਸਰ ਬੜੀਆਂ ਡੂੰਘੀਆਂ। ਤੁਹਾਡੀ ਬੇਟੀ ਦੀ ਅੱਜ ਤੋਂ 2 ਮਹੀਨਿਆਂ ਨੂੰ ਮੈਰਿਜ ਆ, ਤੁਹਾਨੂੰ ਮੈਂ ਦੋ ਪੇਟੀਆਂ ਪਾਣੀ ਦੇ ਦਿੰਨਾ, 10 ਪੇਟੀਆਂ ਰਸ ਦੇ ਦੇਣਾ, ਬਿਸਕੁਟ ਦੇ ਦੇਣਾ, ਕੀ ਉਹਦੇ ਨਾਲ ਵਿਆਹ ਹੋ ਜਾਊਗਾ? ਇਹ ਬਹੁਤ ਸਾਰੇ ਆਉਣ ਵਾਲੇ ਟਾਈਮ ਤੇ ਜਿਹੜਾ ਨਾ ਇਹ ਪਿੰਡਾਂ ਵਾਲੇ ਜਿਸ ਤਰ੍ਹਾਂ ਕੋਈ ਸਵੇਰੇ ਉੱਠ ਕੇ ਬੜਾਉਂਦਾ ਨਹੀਂਗਾ, ਰਾਤ ਸੁੱਤਿਆਂ ਉੱਠ ਉੱਠ ਕੇ ਬਹਿਣ ਵਾਲੀ ਗੱਲ ਹੈ ਇਹਨਾਂ ਲੇਡੀ ਦੀ। ਕਿਸੇ ਦੀ ਸਿਸਟਰ ਨੇ ਬਾਹਰ ਜਾਣਾ ਵਾ, ਕਿਸੇ ਦੀ ਮੈਰਿਜ ਆ, ਕਿਸੇ ਦੇ ਬੇਟੇ ਬੇਟੀ ਨੇ ਕੋਰਸ ਕਰਨਾ ਵਾ, ਇਹ ਬਹੁਤ ਪਿੱਛੇ ਸਰ ਚਲ ਗਏ ਆ।
ਪਰ ਹੁਣ ਜਦੋਂ ਪਾਣੀ ਆਇਆ, ਮੈਂ ਦੇਖਿਆ ਲਗਭਗ ਪੂਰੇ ਪਿੰਡ ਹੀ ਭਰ ਗਏ ਨੇ, ਅੰਦਰ ਸਾਰਾ ਕੁਝ ਤਾਂ ਖਤਮ ਹੋ ਗਿਆ।
ਸਾਰਾ ਕੁਝ, ਸਾਰਾ ਸਾਰੇ ਲੋਕਾਂ ਦੇ ਟਰੈਕਟਰ ਖਤਮ ਹੋ ਗਏ ਨੇ।
ਉਹ ਤਾਂ ਸਭ ਭਰੇਗਾ ਦੁਬਾਰਾ।
ਟਰੈਕਟਰ ਕਿਉਂ ਵੰਡੇ ਜਾ ਰਹੇ ਨੇ? ਜੇ ਸਹੀ ਹੋਣ ਤੇ ਕੋਈ ਟਰੈਕਟਰ, ਤੁਸੀਂ ਦੱਸੋ ਮੈਨੂੰ, ਕੋਈ ਆਖੇ ਮੈਂ ਟਰੈਕਟਰ ਲਊਂਗਾ? ਉਹਨਾਂ ਦੇ ਸਾਰਾ ਕੁਝ ਖਤਮ ਹੋ ਗਿਆ ਵਾ, ਪੇਟੀਆਂ, ਬਿਸਤਰੇ, ਫਰਿੱਜਾਂ, ਜਿਹੜੀਆਂ ਜਿਸ ਤਰ੍ਹਾਂ LCD ਆ, ਹਾਂਜੀ, ਸਾਰਾ ਕੁਝ। ਇੱਕ ਵਾਰੀ ਮੋਟਰਸਾਈਕਲ ਘਰਾਂ 'ਚ ਲੱਗੇ, ਖਤਮ ਹੋ ਗਿਆ। ਇੱਕ ਵਾਰੀ ਫੇਰ ਜਿਸ ਤਰ੍ਹਾਂ ਅਸੀਂ ਕਿਸੇ ਬੰਦੇ ਨੂੰ ਆਖੀਏ ਵੀ ਤੈਨੂੰ ਅੱਜ ਮਾਰ ਦਿੰਦੇ ਤੇ ਸਵੇਰੇ ਠਾ ਲਾਂਗੇ।
ਪਰ ਸਵੇਰੇ ਤਾਂ ਉੱਠਣਾ ਮੁਸ਼ਕਿਲ ਹੈ, ਜਿੰਨਾ ਤੁਸੀਂ ਦੱਸਤਾ ਹੈ ਤਾਂ ਬੰਦਾ ਇੱਕ ਜੇ ਬਹੁਤ ਜ਼ਿਆਦਾ ਹੋਏਗਾ ਤਾਂ 20 ਸਾਲ ਦੇ ਵਿੱਚ, ਘੱਟੋ ਘੱਟ 20 ਸਾਲ ਲੱਗ ਜਾਂਦੇ।
ਇਹ ਸਰ ਘੱਟ ਤੋਂ ਘੱਟ ਤੇ ਤੁਸੀਂ 5 ਸਾਲ ਲਾਓ ਨਾ ਵੀ 5 ਸਾਲਾਂ ਦੇ ਵਿੱਚ ਪੈਰਾਂ ਸਿਰ ਹੀ ਹੋਣਾ ਵਾ। 5 ਸਾਲ ਇਹ ਪਿੱਛੇ ਚਲ ਗਏ ਨੇ। ਜਿਸ ਤਰ੍ਹਾਂ ਅਸੀਂ ਆਖ ਦਿੰਦੇ ਆ ਨਾ,
ਉਹ ਵੀ ਤਾਂ ਜੇ ਸਹੀ ਤਰੀਕੇ ਰਾਹਤ ਕਾਰਜ ਮਿਲ ਗਏ।
ਇੱਕ ਸਹੀ ਤਰੀਕੇ ਨਾਲ ਰਾਹਤ ਤੇ ਇੱਕ ਫਸਲ, ਆਉਣ ਵਾਲੀ ਫਸਲ ਜੇ ਸਹੀ ਹੋਵੇ ਤੇ, ਜੇ ਆਉਣ ਵਾਲੇ 5 ਸਾਲ ਚੰਗੇ ਹੋਣ, ਫੇਰ 5 ਸਾਲਾਂ ਨੂੰ ਇਹ ਬਰਾਬਰ ਜਾਣਾ ਵਾ।
ਅੱਛਾ, ਮੈਂ ਨਾ ਇੱਕ ਆਖਰੀ ਸਵਾਲ ਲੈਣਾ ਚਾਹੁੰਦਾ, ਸ਼ਾਇਦ ਤੁਸੀਂ ਉਹਦਾ ਜਵਾਬ ਦੇਣਾ ਚਾਹੋ ਜਾਂ ਨਹੀਂ ਦੇਣਾ ਚਾਹੋ, ਕੋਈ ਚੱਕਰ ਨਹੀਂ। VIPs ਬਹੁਤ ਆ ਰਹੇ, ਖਾਸ ਕਰਕੇ ਸਿੰਗਰਸ ਬਹੁਤ ਆ ਰਹੇ ਆ। ਇੱਕ ਫਾਜ਼ਿਲਕਾ ਦਾ ਮਾਮਲਾ ਆਇਆ ਸੀ, ਇੱਕ ਸਿੰਗਰ ਹੈ ਗੁਲਾਬ ਸਿੱਧੂ, ਉਹਨੂੰ ਚਾਰ ਗੱਡੀਆਂ ਦੇ ਦਿੱਤੀਆਂ, ਉਹਦੇ ਗਨਮੈਨ, ਬੋਟਸ ਦੇ ਦਿੱਤੀਆਂ। ਇਹੋ ਜਿਹੀਆਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ?
ਸਰ, ਮੈਂ ਤੇ ਇਹੀ ਗੱਲ, ਅਸੀਂ ਤੁਹਾਡੇ ਕੈਮਰੇ ਅਗਾੜੀ ਝਿਜਕਦੇ ਹਾਂ, ਇਹ ਤੇ ਇੱਕ ਐਵੇਂ ਇੱਕ ਸ਼ੋਸ਼ੇਬਾਜ਼ੀਆਂ, ਕੀ ਹੁਣ ਤੁਸੀਂ ਦੱਸੀਏ। ਤੁਸੀਂ ਇਹ ਦੱਸੋ ਵੀ ਇਹ ਜਿਹੜੇ ਰਾਜਸਥਾਨ ਤੋਂ ਟਰਾਲੀਆਂ ਆ ਰਹੀਆਂ ਨੇ, ਯੂਪੀ ਤੋਂ ਆ ਰਹੀਆਂ ਨੇ, ਹਾਂਜੀ, ਤੇ ਹਿਮਾਚਲ ਚੋਂ ਵੀ ਹੁਣ ਆਉਣ ਡੈ ਪਏ ਨੇ ਕੁਛ ਕੁ, ਤੇ ਇਹਨਾਂ ਜਿਹੜੇ ਮੰਤਰੀ ਆਉਂਦੇ, ਇਹਨਾਂ ਦੀਆਂ ਟਰਾਲੀਆਂ ਆਉਂਦੀਆਂ ਨੇ?
ਤੁਸੀਂ ਇਹ ਦੱਸੋ, ਅੱਜ ਤੋਂ 10 ਦਿਨ ਪਹਿਲਾਂ ਤੋਂ 27 ਤਰੀਕ ਦਾ ਹੜ੍ਹ ਆਇਆ, 26 ਦਾ ਡਾਕਟਰ ਸਾਹਿਬ? 27 ਹੈਂ?
ਤੁਹਾਡੇ ਇੱਧਰ 26 27 ਨੂੰ ਤੇ ਸੁਲਤਾਨਪੁਰ 11 ਦਾ।
ਹਾਂਜੀ, ਅਸੀਂ 26 27 ਦੇ ਇੱਥੇ ਆ। ਅਸੀਂ ਉਦੋਂ ਦੇ ਵੇਖਣ ਦੇ ਵੀ ਕਿਸੇ ਤੁਹਾਡੇ ਵੀਆਈਪੀ ਕਲਚਰ ਵਾਲੇ ਨੇ ਕੋਈ ਇੱਕ ਪਾਣੀ ਦੀ ਪੇਟੀ ਪਰਸਨਲ ਖਾਤੇ 'ਚੋਂ ਨਹੀਂ ਲਿਆਂਦੀ।
ਆਏ ਉੱਥੋਂ ਚੱਕੀ ਕੈਂਪ 'ਚ ਹੋਏ।
ਹਾਂਜੀ, ਇਹ ਤੇ ਇਸ ਤਰ੍ਹਾਂ ਨਾ ਇਹ ਸੰਸਦਾ ਦਾ ਸਮਾਨ ਆ ਤੇ ਉੱਥੇ ਖਲੋਤੇ ਫੋਟੋਆਂ ਲਵਾਈਆਂ ਤੇ ਚਲੇ ਗਏ। ਇਹ ਕੰਮ ਜ਼ਰੂਰ ਹੋਇਆ।
ਪਰ ਉਹਦੇ ਨਾਲ ਨਾ ਮੈਂ ਦੇਖ ਰਿਹਾ ਸੀ ਉਹ ਜਿਹੜਾ ਫਾਜ਼ਿਲਕਾ ਵਾਲਾ, ਮੈਂ ਦੁਬਾਰਾ ਗੱਲ ਕਰਦਾ ਗੁਲਾਬ ਸਿੱਧੂ ਵਾਲਾ, ਉੱਥੇ ਤਾਂ ਬਜ਼ੁਰਗ ਸੀਗੇ ਕਿਸਾਨ, ਉਹ ਰੋਣ ਲੱਗੇ, ਕਹਿੰਦੇ ਮੈਂ ਪਿੰਡ ਰੋਟੀ ਲੈ ਕੇ ਜਾਣੀ ਰੋਟੀ।
ਨਹੀਂ ਸਰ, ਉਹ ਤੇ ਵੀਆਈਪੀ ਆ ਨਾ, ਉਹਨਾਂ ਦੇ ਨਾਲ ਤੇ ਵੇਖੋ ਬਾਕਸਰ ਹੁੰਦੇ ਉਹਨਾਂ ਦੇ ਨਾਲ, ਬਾਉਂਸਰ ਜੇ, ਤੇ ਬਾਕੀ ਉਹਨਾਂ ਦੀ ਸਿਕਿਉਰਿਟੀ ਬੜੀ ਹੁੰਦੀ ਆ, ਉਹਨਾਂ ਨੂੰ ਤੇ ਮਿਲਣੀ ਹੀ ਮਿਲਣੀ ਆ ਨਾ ਉਹ।
ਬਾਉਂਸਰ। ਤੇ ਇਹੋ ਜਿਹੇ ਸਿਕਿਉਰਿਟੀ ਵਾਲਿਆਂ ਨੂੰ ਆਉਣਾ ਚਾਹੀਦਾ ਇੱਥੇ?
ਨਹੀਂ, ਇਹ ਐਸ ਦੁੱਖ ਦੀ ਘੜੀ 'ਚ ਨਹੀਂ ਆਉਣਾ ਚਾਹੀਦਾ।
ਕਿਉਂਕਿ ਰਸਤਾ ਬੰਦ ਕਰ ਦਿੰਦੇ ਨਾ।
ਹਾਂ,
ਹਾਂਜੀ,
ਰਸਤਾ ਜਿੱਦਣ ਆ ਸ਼ਿਵਰਾਜ ਚੌਹਾਨ ਜੀ ਆਏ ਨੇ, 71 ਗੱਡੀਆਂ ਸੀ ਗਣੀਆਂ
ਕਿੰਨਾਂ ਦੀਆਂ?
ਹਾਂ, ਉਹਨਾਂ ਦੇ।
ਉਹਨਾਂ ਦੀਆਂ 71।
ਸ਼ਿਵਰਾਜ ਚੌਹਾਨ ਦੇ ਨਾਲ।
ਹਾਂਜੀ,
ਹਾਂ, ਇਹ ਉਹ ਤੇ ਐਸ ਰੋਡ ਤੇ ਨਾ, ਹੁਣ ਦੂਜੇ ਰੋਡਾਂ ਤੋਂ ਕੀ ਪਤਾ ਕਿੰਨੀਆਂ ਲੰਘੀਆਂ
71 ਗੱਡੀਆਂ ਆਈਆਂ ਨੇ। ਪਿੱਛੋਂ ਪੁਲਿਸ ਨੇ ਚੌਂਕ ਦੇ ਵਿੱਚੋਂ ਰਸਤਾ ਆਣੀਆਂ ਟਰਾਲੀਆਂ ਬੰਦ ਕਰ ਦਿੱਤੀਆਂ 20 ਕਿਲੋਮੀਟਰ ਪਿੱਛੇ।
20 ਕਿਲੋਮੀਟਰ ਪਿੱਛੇ।
ਉਹ ਤਾਂ ਸਾਡੇ ਪ੍ਰਧਾਨ ਸਾਹਿਬ ਜੀ ਨੇ ਉਹਨਾਂ ਨੂੰ ਕੋਈ ਦਬਕਾਇਆ ਤਾਂ ਫਿਰ ਉਹ ਰਸਤਾ ਆਣੀ ਸ਼ੁਰੂ ਹੋਈ। ਇੱਥੇ ਇੰਨੀ ਫੋਰਸ ਕੀ ਜਾਇਦ ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਕੇ ਫੋਰਸ ਸੁੱਟ ਦਿੱਤੀ, ਸਾਰੀ ਸੜਕ ਹੀ ਕਵਰ ਸੀ।
ਅੱਛਾ,
ਉਹ ਦੇਖ ਤੇ ਸ਼ਾਇਦ ਪਤਾ ਨਹੀਂ ਕੁਝ ਨਹੀਂ ਗਏ, ਪਰ ਉਸ ਦਿਨ ਦਾ ਜਿਹੜਾ ਲੋਕਾਂ ਨੂੰ ਰਾਸ਼ਨ ਪਾਣੀ ਮਿਲਣਾ ਸੀ ਉਹ ਵੀ ਉਹਨਾਂ ਉਹ ਬੰਦ ਕਰਾ ਗਏ।
ਉਹ ਦੇ ਤਾਂ ਗਏ ਨੇ, ਕਹਿੰਦੇ ਲਿਸਟ ਬਣਾਤੀ ਹੈ, ਇੱਕ ਕਮੇਟੀ ਬਣਾਤੀ ਆ, ਤੁਹਾਡਾ ਆ ਕੇ ਜਾਇਜ਼ਾ ਲਏਗੀ,
ਕਮੇਟੀਆਂ ਤੇ ਸਰ ਬੜੀਆਂ ਬਣਦੀਆਂ, ਜੇ ਤੁਸੀਂ ਗੱਲਾਂ ਪੁੱਛੋ ਗੱਲਾਂ ਬਹੁਤ ਜ਼ਿਆਦਾ ਨੇ। ਅਸੀਂ ਬਾਰ-ਬਾਰ ਇਹ ਦੁਹਾਈ ਦਿੰਦੇ ਆ, ਬਾਰ-ਬਾਰ ਇਹ ਕਹਿੰਦੇ ਆ ਵੀ ਜੇ ਸਰਕਾਰ ਸਾਡੀਆਂ ਦਿੱਲੀ ਬੈਠਿਆਂ ਬਿਠਾਇਆਂ ਸਾਡੀਆਂ ਜ਼ਮੀਨਾਂ ਦੇ ਨੰਬਰ ਚੁੱਕ ਕੇ ਸਾਡੇ ਖਾਤੇ ਬਿਨਾਂ ਪੁੱਛਿਆਂ ਪੈਸੇ ਪਾ ਦਿੰਦੇ। ਸਾਡੇ ਖਾਤੇ ਵੀ ਉਹਨਾਂ ਦੇ ਕੋਲ ਹੈਗੇ, ਸਾਡੇ ਜ਼ਮੀਨਾਂ ਦੇ ਨੰਬਰ ਵੀ ਹੈਗੇ ਆ। ਜਦੋਂ ਲੈਂਡ ਪੂਲਿੰਗ ਸਕੀਮ ਦੇ ਵਿੱਚ ਉਹਨਾਂ ਨੂੰ ਜ਼ਮੀਨ ਚਾਹੀਦੀ ਆ ਉਹ ਕਵਰ ਕਰਨ ਵਾਸਤੇ ਉਹ ਉੱਥੇ ਬੈਠਿਆਂ ਬਿਠਾਇਆਂ ਸਭ ਕੁਝ ਹੋ ਜਾਂਦਾ।
ਉਦੋਂ ਸਭ ਕੁਝ ਆ ਜਾਂਦਾ।
ਮੈਂ ਤੇ ਇਹ ਗੱਲ ਆਨਾ, ਵੇਖੋ ਆਪਾਂ ਤੇ ਪਿੱਛੇ 20 ਕਿਲੋਮੀਟਰ, ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਮੈਂ ਇਹਨਾਂ ਭਰਾਵਾਂ ਵਾਸਤੇ ਆਨਾ ਵਾਂ ਵੀ ਅੱਜ ਦੀ ਤਰੀਕ ਦੇ ਵਿੱਚ ਉਸੇ ਤਰੀਕੇ ਦੇ ਨਾਲ ਇਹਨਾਂ ਦੇ ਖਾਤਿਆਂ ਦੇ ਵਿੱਚ ਸਿੱਧਾ ਡਾਇਰੈਕਟ ਮੁਆਵਜ਼ਾ ਪਵੇ। ਇਹ ਨਾ ਵੀ ਦਰ-ਦਰ, ਇੱਕ ਤੇ ਇਹਨਾਂ ਦਾ ਘਰ ਰਿਹਾ ਕੁਛ ਨਹੀਂ, ਦੂਜਾ ਅੱਜ ਪਟਵਾਰੀ ਕੋ ਜਾਣਾ, ਨੰਬਰ ਲਵਾਉਣੇ, ਤਹਿਸੀਲਦਾਰ ਕੋ ਜਾਣਾ, ਐਸਡੀਐਮ ਕੋ ਜਾਣਾ, ਇਹ ਡੀਸੀ ਕੋ, ਇਹ ਤੇ ਧੱਕੇ ਖਾਣ ਜੋਗੇ ਰਹਿ ਗਏ। ਆਉਣ ਵਾਲਾ ਮਹੀਨਾ ਤੇ ਇਹਨਾਂ ਦਾ ਇਸੇ ਕੰਮ 'ਚ ਸਿਆਪੇ 'ਚ ਲੰਘ ਜਾਣਾ ਵਾ। ਇਹ ਮੈਂ ਹੱਥ ਜੋੜ ਕੇ ਬੇਨਤੀ ਆਨਾ ਵੀ ਇਹ ਚੈਨਲ ਤੇ ਜ਼ਰੂਰ ਚਾਇਓ, ਇਹ ਚਲਾਇਓ ਤੁਸੀਂ, ਰਿਕੁਐਸਟ ਆ, ਬੇਨਤੀ ਆ ਵੀ ਜੋ ਸਰਕਾਰ ਨੇ ਦੇਣਾ ਡਾਇਰੈਕਟ ਇਹਨਾਂ ਦੇ ਖਾਤਿਆਂ 'ਚ ਆਵੇ ਪੈਸਾ ਵਿੱਚ।
ਨਾ ਸਾਨੂੰ ਇੱਥੇ ਆਉਣ ਦੀ ਜ਼ਰੂਰਤ ਹੈ, ਨਾ ਗੱਡੀਆਂ ਦੀ ਜ਼ਰੂਰਤ ਹੈ।
ਹਾਂ, ਨਾ ਨਾ ਨਾ, ਕਿਸੇ ਚੀਜ਼ ਦੀ ਇੱਕ ਵਿਚੋਲਾ ਵਿੱਚੋਂ ਕੱਢ ਦਿਓ। ਜਿਸ ਤਰ੍ਹਾਂ ਤੁਸੀਂ ਅੱਜ ਸਾਡੀਆਂ ਜ਼ਮੀਨਾਂ ਲੈਣ ਵੇਲੇ ਵਿਚੋਲਾ ਕੱਢਿਆ, ਹੁਣ ਉਸੇ ਤਰ੍ਹਾਂ ਵਿਚੋਲਾ ਕੱਢ ਕੇ ਡਾਇਰੈਕਟ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਉਣ, ਚਾਹੇ ਉਹ 10,000 ਪਾਉਣ, ਉਹ 10 ਲੱਖ ਪਾਉਣ, ਡਾਇਰੈਕਟ ਪਾਉਣ, ਕਿਉਂਕਿ ਮਾੜੇ ਬੰਦੇ ਦੀ ਪਹੁੰਚ ਤੋਂ ਬਾਹਰ ਦੀਆਂ ਗੱਲਾਂ ਨੇ। ਉਹ ਰੋਜ਼ ਡੇਲੀ ਜਾਇਆ ਕਰੂਗਾ, ਪੈਸਾ ਕੋਲ ਨਹੀਂ ਹੋਣਾ, ਮੋਟਰਸਾਈਕਲ 'ਚ ਤੇਲ ਪਾਊਗਾ ਤੇ ਦਰ ਦਰ ਦੇ ਧੱਕੇ ਖਾਊਗਾ।
ਕੁਝ ਕਹਿਣਾ ਤੁਸੀਂ?
ਹਾਂ।
ਭਾਰਤ ਵਿੱਚ ਜਿਸ ਵੀ ਮਸਲੇ ਤੇ ਕਮੇਟੀ ਬਣ ਗਈ, ਸਮਝ ਲਓ ਵੀ ਉਹ ਖਤਮ ਹੋ ਗਿਆ, ਉਹ ਰਹਿ ਹੀ ਕਾਗਜ਼ਾਂ 'ਚ ਗਿਆ। ਤੁਸੀਂ ਕਿਸੇ ਵੀ ਮਸਲੇ ਤੇ, 84 ਦੇ ਮਸਲੇ ਤੇ, ਕਿਸੇ ਵੀ ਮਸਲੇ ਤੇ ਅੱਜ ਤੱਕ ਜਦੋਂ ਸਰਕਾਰ ਨੇ ਕਮੇਟੀ ਬਣਾ ਤੀ, ਸਮਝੋ ਵੀ ਉਹ ਕਿਸੇ ਨੂੰ ਇਹਨਾਂ ਲਮਕਾ ਦੇਣਾ ਜੇ ਉਹ ਕਮੇਟੀ ਨਹੀਂ, ਇਹਨਾਂ ਦੀ ਰਿਪੋਰਟ ਸਹੀ ਨਹੀਂ ਆ, ਦੂਜੀ ਕਮੇਟੀ ਬਣਾ ਦਿਓ। ਇਹ ਵਿਚਾਰੇ ਉਹ ਕਮੇਟੀ ਵੱਲ ਹੀ ਵਹਿੰਦੇ ਰਹਿਣਗੇ।
ਫਿਰ ਇੱਥੇ ਤਾਂ ਕਮੇਟੀ ਬਣ ਗਈ, ਇਹਦਾ ਮਤਲਬ ਆਸ ਖਤਮ ਹੈ।
ਮਤਲਬ ਆਸ ਖਤਮ ਜੀ, ਬਿਲਕੁਲ। ਕਮੇਟੀ ਬਣ ਗਈ ਆ, ਕਮੇਟੀ ਰਿਪੋਰਟ ਦੇਗੀ 1 ਸਾਲ ਨੂੰ, ਉਦੋਂ ਤੱਕ ਇਹਨਾਂ ਦੇ ਵਿਚਾਰਿਆਂ ਦੇ ਜੁੱਲੀ ਬਿਸਤਰੇ।
ਅਗਲਾ ਫਿਰ ਤਾਂ ਕਿੱਦਾਂ ਸਾਵਣ ਫਿਰ ਆਇਆ ਪਿਆ ਅਗਲੇ ਸਾਲ।
ਹਾਂਜੀ, ਇਹੋ ਕੁਝ ਹੋਏਗਾ।
ਸਰ, ਜਦੋਂ 88 ਵੇਰੇ ਹੜ੍ਹ ਆਇਆ ਸੀ ਨਾ, 1300 ਲਾਸ਼ ਇੰਡੀਆ ਦੀ ਪਾਕਿਸਤਾਨ ਗਈ ਸੀ। ਹਲੇ ਤੇ ਅੰਕੜੇ ਨਿਕਲਣੇ ਆ, ਹਲੇ 10 ਕੁ ਦਿਨਾਂ ਨੂੰ ਪਤਾ ਲੱਗਣਾ ਵੀ ਇਹਨਾਂ ਦੇ ਪਸ਼ੂ ਕਿੰਨੇ ਰੁੜ ਗਏ ਆ, ਬੱਕਰੀ ਦੇ ਫਾਰਮ ਕਿੰਨੇ ਆ, ਕੁੱਕੜੀਆਂ ਦੇ ਫਾਰਮ ਕਿੰਨੇ ਰੁੜ ਗਏ ਨੇ। ਹਲੇ ਆਉਣ ਵਾਲੇ ਹਫਤੇ 10 ਦਿਨਾਂ ਨੂੰ ਪਤਾ ਲੱਗੂਗਾ ਵੀ ਕਿੰਨਾ ਕੁ ਭਾਰੀ ਨੁਕਸਾਨ ਹੋਇਆ। ਹਲੇ ਤੇ ਚੱਲਦਾ ਪਿਆ ਨਾ, ਹਲੇ ਚੱਲਦਾ ਪਿਆ ਵਾ।
ਪਾਣੀ ਉੱਧਰ ਵੀ।
ਹਲੇ ਇੱਕ ਪੁਲਿਸ ਮੁਲਾਜ਼ਮ ਦੀ ਡੈਥ ਹੋ ਗਈ, ਉਹ ਵੀ ਇੱਕ ਸ਼ਹੀਦਾਂ 'ਚ ਦਰਜਾ ਗਿਣਿਆ ਗਿਆ, ਕਿਉਂਕਿ ਇੱਕ ਹਿਸਾਬ ਨਾਲ ਇਹ ਜੰਗ ਹੀ ਲੱਗੀ ਆ, ਦੁੱਖ ਦੀ ਘੜੀ ਆ ਇਹ। ਤੇ ਫਿਰ ਇੱਕ ਦੋ ਜਵਾਨਾਂ ਦੇ ਸੱਪ ਕੱਟਣ ਨਾਲ ਵੀ ਡੈਥ।
ਟੋਟਲ 46 ਮੌਤਾਂ ਹੋ ਗਈਆਂ ਪੰਜਾਬ
ਮੌਤਾਂ ਹੋ ਚੁੱਕੀਆਂ। ਹਲੇ ਤੇ ਉਹ 46 ਮੌਤਾਂ ਤੇ ਗਿਣਤੀ 'ਚ ਆ ਗਈਆਂ ਨਾ, ਹਲੇ ਜਿਹੜੀਆਂ ਨਹੀਂ ਗਿਣਤੀ 'ਚ ਆਈਆਂ ਉਹ ਵੀ ਤੇ ਹੋਣਗੀਆਂ।
ਜਿਹੜੇ ਲੋਕ ਬਿਮਾਰੀਆਂ ਦੀ ਵਜ੍ਹਾ ਨਾਲ ਮਰਨਗੇ, ਅਟੈਕ ਹੋਣੇ ਆ, ਇਹ ਬਦਬੂ ਫੈਲ ਰਹੀ ਆ, ਇਨਫੈਕਸ਼ਨ ਹੋਏਗੀ।
ਅਟੈਕ ਹੋਣੇ ਆ।
ਇਹ ਸਰਕਾਰ ਦੇ ਅੰਕੜੇ 'ਚ ਨਹੀਂ ਨਾ ਆਉਣਗੇ। ਜੇ ਕੋਈ ਇਨਫੈਕਸ਼ਨ ਨਾਲ ਮਰਦਾ, ਇਹ ਨਹੀਂ ਆਉਣਗੇ।
ਬਹੁਤ ਮਿਹਰਬਾਨੀ।
ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ। ਸੋ ਤੁਸੀਂ ਦੇਖੋ, ਅਸੀਂ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣਾ ਦਰਦ ਦੱਸਿਆ ਤੇ ਸਭ ਤੋਂ ਵੱਡੀ ਗੱਲ ਉਹ ਕਹਿੰਦੇ ਜੇ ਸਰਕਾਰ ਨੇ ਮੁਆਵਜ਼ਾ ਦੇਣਾ ਤਾਂ ਸਿੱਧਾ ਡਾਇਰੈਕਟ ਕਿਸਾਨ ਦੇ ਖਾਤੇ 'ਚ ਪਾਓ, ਕੋਈ ਵਿੱਚ ਵਿਚੋਲਾ ਨਾ ਰੱਖੋ, ਤਾਂ ਹੀ ਇਹਨਾਂ ਨੂੰ ਫਾਇਦਾ ਹੋ ਸਕਦਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, voice of Punjab, Ramdas.